ਇਹ ਪ੍ਰੋਜੈਕਟ ਦਾ ਨਾਮ ਤੁਸੀਂ ਕੋਹੀਨੂਰ ਰੱਖਿਆ ਆ ਤੇ ਇਸ ਪ੍ਰੋਜੈਕਟ ਦੇ ਵਿੱਚ ਖਾਸ ਕੀ ਹੈਗਾ?
ਇਸ ਕੋਹੀਨੂਰ ਦੀ ਵੈਲਿਊ ਹੈ ਸਾਡੇ ਪੰਜਾਬੀਆਂ ਦੇ ਲਈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ being a fashion designer from Punjab, ਮੈਨੂੰ ਇਹ ਆਪਣੀ ਡਿਊਟੀ ਲੱਗੀ ਕਿ ਪਹਿਲਾਂ ਮੈਂ ਆਪਣੇ Phulkari ਨੂੰ ਬਚਾਵਾਂ, ਆਪਣੇ ਆਰਟੀਸਨਸ 'ਤੇ ਕੰਮ ਕਰਾਂ, ਜਿਨ੍ਹਾਂ ਨੂੰ ਹੁਣ ਰੋਜ਼ਗਾਰ ਦੇ ਵੀ ਲਾਲੇ ਪੈ ਚੁੱਕੇ ਸੀ। ਸਾਡੇ ਬੱਚਿਆਂ ਨੂੰ ਕਿਉਂ ਰੋਜ਼ਗਾਰ ਦੇ ਲਈ ਬਾਹਰ ਜਾਣਾ ਪੈ ਰਿਹਾ? ਅਸੀਂ ਆਪਣਾ ਸਾਰਾ ਪੈਸਾ, ਧਨ, ਬੱਚੇ ਬਾਹਰ ਦੇ ਦੇਸ਼ਾਂ 'ਚ ਭੇਜ ਦਿੱਤੇ ਅਤੇ ਬਾਹਰੋਂ ਕੀ ਆ ਰਿਹਾ? ਲਾਸ਼ਾਂ ਬੱਚਿਆਂ ਦੀਆਂ। ਮੈਂ ਵੀ ਇੱਕ ਔਰਤ ਹਾਂ, ਮੇਰੇ ਵੀ ਬੱਚੇ ਨੇ, ਪਰ ਪੰਜਾਬ ਦੇ ਲਈ ਮੈਂ ਕੀ ਕਰ ਰਹੀ ਹਾਂ, ਪਹਿਲਾਂ ਮੈਂ ਉਹ ਦੇਖਣਾ ਸੀ। I am the first one in the world ਜਿਹਨੇ Phulkari 'ਤੇ ਸਾਰਾ ਕੁਝ ਕੀਤਾ ਹੈ, ਹਰ ਜੈਂਡਰ ਦੇ ਲਈ, ਓਕੇਜ਼ਨ ਦੇ ਲਈ, ਹਰ ਮੂਡ ਦੇ ਲਈ। ਸਾਰੇ ਕੰਮ ਮੈਨੂੰ ਛੋਟੇ ਲੱਗਦੇ ਆ। Phulkari ਦਾ ਪ੍ਰੋਜੈਕਟ ਮੈਨੂੰ ਸਭ ਤੋਂ ਵਧੀਆ ਤਾਂ ਲੱਗਾ ਕਿ ਸਾਡੀ Phulkari ਨੂੰ ਸੰਜੋਣ ਵਾਲੇ ਸਾਰੇ ਦੇ ਸਾਰੇ ਬਾਹਰ ਕਿਉਂ ਜਾਂਦੇ ਆ?
ਹੁਣ ਮੈਂ ਇਹ ਜਾਣਨਾ ਚਾਹਾਂਗੀ ਕਿ ਕਿਹੜਾ ਕਿਹੜਾ ਆਰਟੀਕਲ ਤੁਸੀਂ ਤਿਆਰ ਕੀਤਾ Phulkari ਦੇ ਨਾਲ?
ਫੈਸ਼ਨ ਦੀ ਗੱਲ ਚੱਲਦੀ ਹੈ ਤਾਂ ਪੰਜਾਬੀਆਂ ਨੂੰ ਝੱਲਾ ਬਲੱਲਾ ਬਣਾਇਆ ਜਾਂਦਾ ਕਿ ਅਸੀਂ ਆਪਣੀ ਜ਼ੁਬਾਨ ਭੁੱਲ ਗਏ, ਕਿ ਸਾਡਾ ਰੋਹਬ ਨਹੀਂ ਹੈ, ਕਿ ਅਸੀਂ ਪੰਜਾਬੀ ਫੈਸ਼ਨ ਸਟੇਟਮੈਂਟ ਨਹੀਂ ਦਿੰਦੇ। ਮੇਰੀ ਸਿਰਫ ਇੱਕੋ ਹੀ ਜਰਨੀ ਰਹੀ ਹੈ ਕਿ ਸਰਦਾਰੀ ਅਤੇ Phulkari ਥੀਮ ਜਿਹੜਾ ਹੈ ਉਹ ਮੇਰੀ ਜਾਨ ਹੈ, ਜਿੰਦ ਜਾਨ ਹੈ। ਉਹ ਇਸ ਕਰਕੇ ਅਸੀਂ ਪੰਜਾਬੀ ਹਾਂ, ਕਿਉਂਕਿ ਮੈਂ ਨਹੀਂ ਸਮਝਦੀ ਮੈਂ ਕਿਸੇ ਨੂੰ ਮਿਹਣੇ ਮਾਰਾਂ, ਤੂੰ ਨਹੀਂ ਕੀਤਾ, ਪਹਿਲਾਂ ਮੈਂ ਕੀ ਕੀਤਾ, ਮੈਂ ਮੇਰੇ ਘਰੋਂ ਸਟਾਰਟ ਕਰਨਾ। ਸਾਡੇ ਕੋਲ ਸਭ ਕੁਛ ਹੈ, ਪਰ ਇੱਕ ਕਮੀ ਹੈ ਏਕਤਾ ਦੀ। ਜਿਸ ਦਿਨ ਇਹ ਏਕਾ ਹੋ ਗਿਆ ਸਾਰਿਆਂ ਦੇ ਵਿੱਚ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਦੁਬਾਰਾ ਤੋਂ ਪੰਜਾਬ ਨੂੰ, ਇੰਡੀਆ ਨੂੰ ਅਸੀਂ ਉਸ ਮੁਕਾਮ 'ਤੇ ਨਹੀਂ ਦੇਖਾਂਗੇ ਜਿੱਥੇ ਉਹ ਸੀ।
ਅੱਛਾ, ਹੋਰ ਵੀ ਬਹੁਤ ਸਾਰੀਆਂ ਇੱਥੇ ਜੈਕਟਸ ਹੈਗੀਆਂ ਨੇ, ਮੈਂ ਦੇਖ ਰਹੀ ਹਾਂ।
ਜਿਵੇਂ ਇਹ, ਹਾਂਜੀ, ਇਹ ਹੈ ਦਿਲਜੀਤ ਭਾਜੀ ਲਈ। ਅਗੇਨ ਜਿੰਨੇ ਬੱਚਿਆਂ ਨੂੰ ਉਹਨਾਂ ਨੇ ਪੰਜਾਬੀ ਟੌਰ ਦੇ ਵਿੱਚ ਦੁਬਾਰਾ ਲੈ ਕੇ ਆਂਦਾ, ਮੇਰੀ ਵੀ ਕੋਸ਼ਿਸ਼ ਹੈ ਕਿ ਉਹਨਾਂ ਦੀ ਵੀ ਟੌਰ ਅਸੀਂ ਉੱਦਾਂ ਬਰਕਰਾਰ ਕਰੀਏ ਕਿ ਉਹ ਵਰਲਡ ਲੈਵਲ 'ਤੇ ਜੋ ਵੀ ਪਾਉਣ ਅਤੇ ਪਤਾ ਲੱਗੇ ਕਿ ਇੱਕ ਪੰਜਾਬੀ ਨੇ ਪਾਇਆ।
ਅੱਛਾ ਮੈਮ, ਆਪਾਂ ਅੱਗੇ ਚੱਲਦੇ ਹਾਂ। ਅੱਗੇ ਮੈਂ ਦੇਖ ਰਹੀ ਹਾਂ ਕਿ ਇਹ ਜਿਹੜੇ ਪਰਸ ਹੁੰਦੇ ਨੇ ਨਾ, ਹੈਂਡਬੈਗ ਕੁੜੀਆਂ ਕੈਰੀ ਕਰਦੀਆਂ ਨੇ, ਉਹਦੇ ਵਿੱਚ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਨਾ ਤੁਸੀਂ ਕਲਾਕਾਰੀ ਕੀਤੀ ਹੋਈ ਹੈ, ਨਾਲ Phulkari ਐਡ ਕੀਤੀ ਹੈ, ਤਾਂ ਇਹ ਕਨਸੈਪਟ ਕਿਵੇਂ ਆਇਆ ਸੀ?
ਹਾਂਜੀ, ਬਿਲਕੁਲ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਇੱਕ ਵਾਸਟ ਉਹਦੇ 'ਤੇ ਆ ਰਹੇ ਹਾਂ। ਅਸੀਂ ਜੇ ਸ਼ੂਜ਼ ਦੀ ਗੱਲ ਕਰੀਏ ਤਾਂ ਅਸੀਂ ਆਰਟੀਸਨਸ ਤੋਂ ਸ਼ੂਜ਼ 'ਤੇ ਵੀ ਡਿਜ਼ਾਇਨਿੰਗ ਕਰਾ ਰਹੇ ਹਾਂ, ਲੇਕਿਨ Phulkari ਦੇ ਵਿੱਚ ਬਿਲਕੁਲ ਵੀ ਨਹੀਂ, ਕਿਉਂਕਿ ਮੇਰੀ ਔਰ ਮੇਰੀ ਬੇਟੀ ਦੀ ਇੱਕ ਸੋਚ ਹੈ ਕਿ Phulkari ਜਿਹੜੀ ਹੈ ਸਿਰਾਂ 'ਤੇ ਸਜਦੀ ਹੈ, ਇਹਨਾਂ ਨੂੰ ਪੈਰਾਂ 'ਤੇ ਨਹੀਂ, ਇਹਨਾਂ ਨੂੰ ਦਿਲਾਂ 'ਚ ਰੱਖਣ ਦੀ ਲੋੜ ਹੈ।
ਤੇ ਮੈਂ ਚਾਹਾਂਗੀ ਕਿ ਥੋੜ੍ਹੇ Fashion Tips ਵੀ ਦਿਓ ਕਿ ਕਿਸ ਬਾਡੀ ਟਾਈਪ ਨੂੰ ਕਿਸ ਤਰੀਕੇ ਦੇ ਕੱਪੜੇ ਸੂਟ ਕਰਦੇ ਆ, ਕਿਸ ਤਰੀਕੇ ਦਾ ਕਲਰ ਸੂਟ ਕਰਦਾ ਆ, ਜਾਂ ਫਿਰ ਜਿੱਦਾਂ ਸਾਡੀ ਜਿੱਦਾਂ ਕਲਰ ਹੁੰਦਾ ਨਾ, ਜੋ ਸਕਿਨ ਕਲਰ ਹੁੰਦਾ ਆ, ਉਸ 'ਤੇ ਕਿੱਦਾਂ ਦੇ ਕੱਪੜੇ ਸੂਟ ਕਰਨਗੇ, ਥੋੜ੍ਹਾ ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਬਿਲਕੁਲ, ਬਿਲਕੁਲ। ਤੁਹਾਡੀ ਸਕਿਨ ਜਿਹੜੀ ਹੈ ਉਹ ਕਲਰ ਦੇ ਨਾਲ ਮੈਚ ਕਿੱਦਾਂ ਕਰੇਗੀ, ਉਹ ਵੀ ਇੱਕ ਡਿਜ਼ਾਇਨਰ ਦਾ ਕੰਮ ਹੈ। ਜਿਹੜੇ ਲੋਕਾਂ ਨੂੰ ਲੱਗਦਾ ਕਿ ਕੁਝ ਨਾ ਕਰੋ, ਡਿਜ਼ਾਇਨਿੰਗ ਕਰ ਲਓ, ਤਾਂ ਉਹ ਬਹੁਤ ਗਲਤ ਫਹਿਮੀ 'ਚ ਨੇ। ਜਿੰਨੀ ਡਿਜ਼ਾਇਨਿੰਗ ਔਖੀ ਹੈ ਅਤੇ ਜਿੰਨਾ ਡਿਜ਼ਾਇਨਿੰਗ ਦਾ ਕੰਮ ਔਖਾ ਹੈ, ਹੋਰ ਕੋਈ ਨਹੀਂ ਕਰ ਸਕਦਾ ਜਿਹਦੇ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab ਤੇ ਅੱਜ ਮੈਂ ਤੁਹਾਡੀ ਮੁਲਾਕਾਤ ਇੱਕ ਅਜਿਹੀ ਲੇਡੀ ਦੇ ਨਾਲ ਕਰਵਾਉਣ ਜਾ ਰਹੀ ਹਾਂ ਜਿਨ੍ਹਾਂ ਦੇ ਵੱਲੋਂ Phulkari ਦੇ ਕਨਸੈਪਟ ਨੂੰ ਏਡੀ ਖੂਬਸੂਰਤੀ ਦੇ ਨਾਲ ਬਿਆਨਿਆ ਗਿਆ ਹੈ, ਸਜਾਇਆ ਗਿਆ ਹੈ, Phulkari ਨੂੰ ਇੱਕ ਮਾਡਰਨਾਈਜੇਸ਼ਨ ਦਾ ਤੜਕਾ ਲਗਾਇਆ ਹੈ ਤੇ ਫਿਊਜ਼ਨ ਕਾਫੀ ਬਾਕਮਾਲ ਲੱਗ ਰਿਹਾ। ਉਹ ਸਾਰੇ ਆਰਟੀਕਲਸ ਅਸੀਂ ਤੁਹਾਨੂੰ ਦਿਖਾਵਾਂਗੇ। ਇਹਨਾਂ ਦੇ ਵੱਲੋਂ ਜੈਕਟਸ ਦੇ ਉੱਪਰ ਵੀ Phulkari ਦੇ ਨਾਲ ਡਿਜ਼ਾਈਨ ਕੀਤੇ ਗਏ ਨੇ। Fashion Designer ਹੈਗੇ ਨੇ Jyoti Kapoor, ਉਹਨਾਂ ਦੇ ਨਾਲ ਮੁਲਾਕਾਤ ਕਰਵਾਉਣ ਦੇ ਲਈ ਲਿਆਏ ਹਾਂ ਜਿਨ੍ਹਾਂ ਦੇ ਵੱਲੋਂ Kohinoor Project ਚਲਾਇਆ ਜਾ ਰਿਹਾ ਤੇ ਇਸ ਪ੍ਰੋਜੈਕਟ ਬਾਬਤ ਵੀ ਜਾਣਕਾਰੀ ਲਵਾਂਗੇ ਤੇ ਮੇਰੇ ਨਾਲ ਜੋਤੀ ਮੌਜੂਦ ਨੇ। ਜੋਤੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
Thank you.
ਜੀ ਮੈਮ, ਸਭ ਤੋਂ ਪਹਿਲਾਂ ਤੇ ਆਪਾਂ ਸ਼ੁਰੂਆਤ ਕਰਦੇ ਹਾਂ ਤੁਹਾਡੇ ਪ੍ਰੋਜੈਕਟ ਕੋਹੀਨੂਰ ਤੋਂ। ਇਹ ਪ੍ਰੋਜੈਕਟ ਦਾ ਨਾਮ ਤੁਸੀਂ ਕੋਹੀਨੂਰ ਰੱਖਿਆ ਆ ਤੇ ਇਸ ਪ੍ਰੋਜੈਕਟ ਦੇ ਵਿੱਚ ਖਾਸ ਕੀ ਹੈਗਾ?
ਦੇਖੋ, ਕੋਹੀਨੂਰ 'ਚ ਖਾਸ ਕੀ ਹੈ, ਜਿਹੜੇ ਅੱਜ ਵੀ ਸਾਰੀ ਦੁਨੀਆ ਕਹਿੰਦੀ ਹੈ ਕਿ ਸਾਡਾ ਕੋਹੀਨੂਰ ਵਾਪਿਸ ਆਵੇ। ਕੋਹੀਨੂਰ ਜਿਹੜਾ ਉਹਦੀ ਚਮਕ ਕਰਕੇ, ਉਹਦੀ ਵੈਲਿਊ ਕਰਕੇ, ਇਸ ਕੋਹੀਨੂਰ ਦੀ ਵੈਲਿਊ ਹੈ ਸਾਡੇ ਪੰਜਾਬੀਆਂ ਦੇ ਲਈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ being a fashion designer from Punjab, ਮੈਨੂੰ ਇਹ ਆਪਣੀ ਡਿਊਟੀ ਲੱਗੀ ਕਿ ਪਹਿਲਾਂ ਮੈਂ ਆਪਣੇ Phulkari ਨੂੰ ਬਚਾਵਾਂ, ਆਪਣੇ ਆਰਟੀਸਨਸ 'ਤੇ ਕੰਮ ਕਰਾਂ ਜਿਨ੍ਹਾਂ ਨੂੰ ਹੁਣ ਰੋਜ਼ਗਾਰ ਦੇ ਵੀ ਲਾਲੇ ਪੈ ਚੁੱਕੇ ਸੀ। ਔਰ ਦੂਸਰਾ ਹੈ ਕਿ ਆਪਾਂ ਕਲਾ ਕਿਰਤਾਂ ਨੂੰ ਬਾਹਰ ਜਾ ਕੇ ਕਹਿੰਦੇ ਹਾਂ ਕਿ ਉਹ ਵੈਲਿਊ ਰੱਖਦੇ, ਕਿਉਂ ਨਹੀਂ ਪੰਜਾਬ ਤੋਂ, ਕਿਉਂ ਨਹੀਂ ਜਲੰਧਰ ਤੋਂ ਅਸੀਂ ਆਪਣੇ ਲਈ ਕਿਉਂ ਨਹੀਂ ਕੰਮ ਕਰਦੇ? ਸਾਡੇ ਬੱਚਿਆਂ ਨੂੰ ਕਿਉਂ ਰੋਜ਼ਗਾਰ ਦੇ ਲਈ ਬਾਹਰ ਜਾਣਾ ਪੈ ਰਿਹਾ? ਅਸੀਂ ਆਪਣਾ ਸਾਰਾ ਪੈਸਾ, ਧਨ, ਬੱਚੇ ਬਾਹਰ ਦੇ ਦੇਸ਼ਾਂ 'ਚ ਭੇਜ ਦਿੱਤੇ ਅਤੇ ਬਾਹਰੋਂ ਕੀ ਆ ਰਿਹਾ? ਲਾਸ਼ਾਂ ਬੱਚਿਆਂ ਦੀਆਂ। ਸਾਡੇ ਬੱਚਿਆਂ ਦੇ ਭਵਿੱਖ ਸਾਡੇ ਹੱਥਾਂ ਵਿੱਚ ਨਹੀਂ ਰਹੇ। ਉਹ ਕਿਉਂ ਨਹੀਂ ਰਹੇ? ਕਿਉਂਕਿ ਹਰ ਐਜੂਕੇਟਿਡ ਜਿਹੜਾ ਬੰਦਾ ਹੈ, ਉਹਨੂੰ ਆਪਣੀ ਪੋਜੀਸ਼ਨ 'ਤੇ ਆਪਣਾ ਪੈਕੇਜ ਦਿਖਦਾ। ਜਦੋਂ ਮੇਰਾ ਪੋਜੀਸ਼ਨ ਪੈਕੇਜ ਦਾ ਇੱਕ ਮਿਆਰ ਬਣਿਆ ਤਾਂ ਮੈਨੂੰ ਲੱਗਾ ਕਿ ਸਭ ਤੋਂ ਪਹਿਲਾਂ ਮੇਰੀ ਡਿਊਟੀ ਹੈ ਕਿ ਆਪਣੀ ਐਜੂਕੇਸ਼ਨ ਨੂੰ ਸਰਵ ਕਰਨਾ ਔਰ ਉਹਨਾਂ ਮਾਵਾਂ ਦੇ ਬੱਚਿਆਂ ਨੂੰ ਬਚਾਉਣਾ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਲੱਖਾਂ ਲਾ ਕੇ ਇੱਕ ਸੁਪਨੇ ਸੰਜੋਏ। ਮੈਂ ਵੀ ਮਾਂ ਵਾਂ, ਮੈਂ ਵੀ ਇੱਕ ਔਰਤ ਹਾਂ, ਮੇਰੇ ਵੀ ਬੱਚੇ ਨੇ, ਪਰ ਪੰਜਾਬ ਦੇ ਲਈ ਮੈਂ ਕੀ ਕਰ ਰਹੀ ਹਾਂ, ਪਹਿਲਾਂ ਮੈਂ ਉਹ ਦੇਖਣਾ ਸੀ। ਮੈਂ ਆਪਣੇ ਡੈਡ ਦੇ ਨਾਮ 'ਤੇ ਰਾਜਾ ਸਾਹਿਬ ਕਲੈਕਸ਼ਨ ਸ਼ੁਰੂ ਕਰਨੀ ਸੀ, ਕਿਉਂਕਿ ਮੈਂ ਇੱਕ ਉਹਨਾਂ ਨੂੰ ਡਰੀਮ ਸੀ ਮੇਰਾ ਕਿ ਮੈਂ ਆਪਣੇ ਡੈਡ ਦੇ ਨਾਮ ਨੂੰ ਰੌਸ਼ਨ ਕਰਾਂਗੀ ਉਹਨਾਂ ਦੀ ਬੇਟੀ ਹੋਣ ਦੇ ਨਾਤੇ। ਫਿਰ ਮੈਂ ਸੋਚਿਆ ਕਿ ਜੇ ਮੈਂ ਪ੍ਰੋਜੈਕਟ ਕਰਨਾ ਹੈ ਤਾਂ ਫਿਰ why not for only my dad, why not for Punjab, ਕਿਉਂ ਨਹੀਂ ਪੰਜਾਬੀਅਤ ਲਈ? ਫਿਰ ਮੈਨੂੰ ਲੱਗਾ ਹੈਰੀਟੇਜ ਵੀ ਮੇਰਾ, ਫਿਰ ਮੈਨੂੰ ਲੱਗਾ ਫੋਕ ਸੌਂਗਸ ਵੀ ਮੇਰੇ ਹੈ। ਫਿਰ ਮੈਂ ਹੌਲੀ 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 ਇਹਨੂੰ ਇਹਦਾ ਮਿਆਰ ਉੱਚਾ ਕਰਦੀ ਗਈ ਔਰ 5 ਸਾਲ ਦੇ ਜਿਹੜਾ ਮੈਂ ਪ੍ਰੋਜੈਕਟ 'ਤੇ ਕੰਮ ਕੀਤਾ, ਉਹਦੇ ਵਿੱਚ ਮੈਂ ਆਪਣੇ 23 ਸਾਲ ਦੀ ਜਰਨੀ ਦਾ ਪੂਰਾ ਐਕਸਪੀਰੀਅੰਸ, ਟੈਕਨੀਕਲ ਚੀਜ਼ਾਂ ਪਾਈਆਂ। ਫਿਰ ਮੈਂ ਰਿਸਰਚ ਕੀਤੀ ਕਿ ਵਰਲਡ ਦੇ ਵਿੱਚ now I am the first one in the world ਜਿਹਨੇ Phulkari 'ਤੇ ਸਾਰਾ ਕੁਝ ਕੀਤਾ ਹੈ, ਹਰ ਜੈਂਡਰ ਦੇ ਲਈ, ਹਰ ਓਕੇਜ਼ਨ ਦੇ ਲਈ, ਹਰ ਮੂਡ ਦੇ ਲਈ, ਹਰ ਕੱਪੜੇ ਦੇ ਵਿੱਚ। ਤੁਸੀਂ ਕਦੇ ਵੀ Phulkari ਨੂੰ ਉਸ ਤਰ੍ਹਾਂ ਡਿਸਪਲੇ ਕੀਤਾ ਹੀ ਨਹੀਂ ਕਿ ਉਹਦੀ ਡਿਮਾਂਡ ਵਧੇ। ਅਸੀਂ ਸਿਰਫ ਇਹਨੂੰ ਸੀਮਿਤ ਕਰ ਦਿੱਤਾ ਦੁਪੱਟਿਆਂ 'ਚ। ਅੱਜ ਕੱਲ੍ਹ ਦੇ ਬੱਚੇ ਦੱਸੋ ਕਿਹੜਾ ਦੁਪੱਟਾ ਲੈਂਦਾ? ਅਸੀਂ ਕੱਲ੍ਹ ਨੂੰ ਆਪਣੀ ਜਨਰੇਸ਼ਨ ਨੂੰ ਕੀ ਦੱਸਣਾ ਕਿ ਅਸੀਂ ਪੱਖੀਆਂ ਦੇ ਨਾਲ ਅਸੀਂ ਬੱਚਿਆਂ ਨੂੰ ਕਹਿਣਾ ਕਿ ਇੰਸਪਾਇਰ ਕਰਨਾ। ਫਿਰ ਮੈਨੂੰ ਲੱਗਾ ਕਿ ਬਹੁਤ ਵੱਡੀ ਚੁਣੌਤੀ ਹੈ, why not to work on this first? ਔਰ ਸਾਰੇ ਕੰਮ ਮੈਨੂੰ ਛੋਟੇ ਲੱਗਦੇ ਆ, Phulkari ਦਾ ਪ੍ਰੋਜੈਕਟ ਮੈਨੂੰ ਸਭ ਤੋਂ ਵਧੀਆ ਤਾਂ ਲੱਗਾ ਕਿ ਸਾਡੀ Phulkari ਨੂੰ ਸੰਜੋਣ ਵਾਲੇ ਸਾਰੇ ਦੇ ਸਾਰੇ ਬਾਹਰ ਕਿਉਂ ਜਾਂਦੇ ਆ?
ਮੈਨੂੰ ਵੀ ਲੈਕਮੇ ਤੋਂ ਕਾਲ ਆਈ, ਮੈਨੂੰ ਵੀ USA, Canada ਤੋਂ ਕਾਲ ਆਈ ਪਾਰਟੀਸਪੇਸ਼ਨ ਦੇ ਲਈ, ਬਟ ਮੈਨੂੰ ਲੱਗਾ ਕਿ why not in Jalandhar? ਜੇ ਮੈਂ ਜਲੰਧਰ ਦੀ ਜੰਮਪਲ ਹਾਂ, ਕਿ ਮੇਰਾ ਜਿਹੜਾ ਹੈ ਆਪਣੀ ਮਿੱਟੀ ਨੂੰ ਕੋਈ ਉਹ ਨਹੀਂ ਹੈ ਕਿ ਮੈਂ ਉਹਨੂੰ ਸਜਦਾ ਕਰਨਾ, ਤੇ ਮੈਂ ਕਿਸ ਤਰ੍ਹਾਂ ਆਪਣੀ ਐਜੂਕੇਸ਼ਨ ਨੂੰ ਵਾਪਿਸ, ਮੈਂ ਆਪਣੀ ਸੁਸਾਇਟੀ ਨੂੰ ਪੇ ਬੈਕ ਕਰਨਾ ਸੀ, ਆਪਣੇ ਗੁਰੂਆਂ ਨੂੰ ਜਿੱਥੋਂ ਮੈਂ ਸਿੱਖਿਆ। ਮੈਂ ਆਪਣੇ ਹਰ ਉਸ ਨੂੰ ਗੁਰੂ ਮੰਨਦੀ ਹਾਂ ਜਿਨ੍ਹਾਂ ਨੇ ਮੈਨੂੰ ਸਿਖਾਇਆ, ਚਾਹੇ ਉਹ ਇੱਕ ਬੱਚਾ ਵੀ ਕਿਉਂ ਨਾ ਹੋਵੇ।
ਅੱਛਾ ਮੈਮ, ਜਿੱਦਾਂ ਮੈਂ ਗੱਲ ਕੀਤੀ ਕਿ ਤੁਸੀਂ ਫਿਊਜ਼ਨ ਤਿਆਰ ਕੀਤਾ ਹੋਇਆ Phulkari ਦਾ, ਮੈਂ ਸਭ ਤੋਂ ਪਹਿਲਾਂ ਤੇ ਹੁਣ ਮੈਂ ਇਹ ਜਾਣਨਾ ਚਾਹਾਂਗੀ ਕਿ ਕਿਹੜਾ ਕਿਹੜਾ ਆਰਟੀਕਲ ਤੁਸੀਂ ਤਿਆਰ ਕੀਤਾ Phulkari ਦੇ ਨਾਲ?
ਤੁਸੀਂ ਦੱਸੋ ਤੁਹਾਨੂੰ ਕਿਹੜਾ ਆਰਟੀਕਲ ਚਾਹੀਦਾ ਤੇ ਮੈਂ ਤਾਂ ਕਵਾਂਗੀ ਹਾਂ। ਜੇ ਤੁਸੀਂ ਕਹੋਗੇ ਵਿੰਟਰ, ਤੇ ਵਿੰਟਰ ਵਿੱਚ ਆਉਂਦੀ ਹੈ ਸਵੈਟ ਸ਼ਰਟ, ਜੇ ਵਿੰਟਰ 'ਚ ਆਉਂਦੀ ਹੈ ਜੈਕਟ, ਤੇ ਅਸੀਂ ਉਹ ਸਭ ਕੁਝ ਤਿਆਰ ਕੀਤਾ ਨਾ ਸਿਰਫ ਲੜਕੀਆਂ ਲਈ, ਨਾ ਸਿਰਫ ਲੜਕਿਆਂ ਲਈ, ਨਾ ਮੇਲ ਲਈ, ਹਰ ਕਿਸੇ ਦੇ ਲਈ ਅਸੀਂ ਤਿਆਰ ਕੀਤਾ। ਜੇ ਮੈਂ ਗੱਲ ਕਰਾਂ ਫੀਮੇਲਸ ਦੇ ਲਈ, ਤੇ ਉਹਨਾਂ ਨੂੰ ਇੰਡੋ ਵੈਸਟਰਨ ਵੀ ਓਨਾ ਪਸੰਦ ਹੈ, ਟ੍ਰੈਡੀਸ਼ਨਲ ਵੀ ਹੈ, ਐਥਨਿਕ ਵੀ ਹੈ, ਈਵਨ ਅਸੀਂ ਇਨੋਵੇਟਿਵ ਵੀ ਤਿਆਰ ਕੀਤਾ, ਕਿਉਂਕਿ ਜਦੋਂ ਮੈਂ ਦੇਖਦੀ ਸੀ ਕਿ ਫੈਸ਼ਨ ਦੀ ਗੱਲ ਚੱਲਦੀ ਹੈ ਤਾਂ ਪੰਜਾਬੀਆਂ ਨੂੰ ਝੱਲਾ ਬਲੱਲਾ ਬਣਾਇਆ ਜਾਂਦਾ, ਕਿ ਅਸੀਂ ਆਪਣੀ ਜ਼ੁਬਾਨ ਭੁੱਲ ਗਏ, ਕਿ ਸਾਡਾ ਰੋਬ ਨਹੀਂ ਹੈ, ਕਿ ਅਸੀਂ ਪੰਜਾਬੀ ਫੈਸ਼ਨ ਸਟੇਟਮੈਂਟ ਨਹੀਂ ਦਿੰਦੇ। ਜਦੋਂ Fashion Designer ਦੀ ਗੱਲ ਹੈ ਕਿ ਮੈਂ ਬਣਾਂਗੀ ਤੇ ਪੰਜਾਬ ਤੋਂ ਬਣਾਂਗੀ, ਤੇ ਮੈਨੂੰ ਲੱਗਾ ਕਿ ਵਰਲਡ ਵਾਈਡ ਮੈਂ ਇੱਕ ਮੈਸੇਜ ਭੇਜਣਾ ਹੈ ਕਿ ਜਦੋਂ ਗੱਲ ਹੁੰਦੀ ਹੈ ਫੈਸ਼ਨ ਦੀ ਤੇ ਉਹਦੇ ਵਿੱਚ ਤੁਸੀਂ ਦੱਸੋ ਕਿ ਤੁਹਾਨੂੰ ਚਾਹੀਦਾ ਕੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਮੋਢੀ ਅਸੀਂ ਹੀ ਹਾਂ ਫੈਸ਼ਨ ਜਨਰੇਟ ਕਰਨ ਵਾਲੇ, ਔਰ ਅਸੀਂ ਵੈਸਟਰਨ ਨੂੰ ਪ੍ਰਮੁੱਖਤਾ ਦਿੰਦੇ ਦਿੰਦੇ ਆਪ ਪਿੱਛੇ ਰਹਿ ਗਏ। ਇਸ ਵਾਰੀ ਮੈਂ ਇਹ ਕੀਤਾ ਹੈ ਕਿ ਵੈਸਟਰਨਾਈਜ਼ ਜਿਹੜੀਆਂ ਡਿਟੇਲਸ ਹੈ ਉਹ Phulkari 'ਚ ਪਾ ਕੇ, ਉਹਨੂੰ ਮਾਡਰਨਾਈਜੇਸ਼ਨ ਕਰਕੇ ਔਰ ਕੰਟੈਂਪਰੇਰੀ ਲੁੱਕਸ ਦੇ ਕੇ ਬੱਚਿਆਂ ਦੇ ਲਈ, ਉਹਨਾਂ ਨੂੰ ਮਨ ਪਰਚਾਵੇ ਦੇ ਲਈ ਉਹਨਾਂ ਦਾ ਇੱਕ ਸਾਧਨ ਬਣਾਇਆ ਕਿ ਉਹਨੂੰ ਅਡੈਪਟ ਕਰਨ, ਔਰ ਬੱਚੇ ਬਹੁਤ ਇਹਨੂੰ ਲਾਈਕ ਵੀ ਕਰ ਰਹੇ ਆ, ਵੱਡੇ ਵੀ ਲਾਈਕ ਕਰ ਰਹੇ ਔਰ ਫੀਮੇਲਸ ਵੀ ਇਹਨੂੰ ਅਡੈਪਟ ਕਰ ਰਹੀਆਂ।
ਮੈਮ, ਜਿੱਦਾਂ ਆਪਾਂ ਨਾ Phulkari ਦੀ ਗੱਲ ਕਰੀਏ ਹੈ ਨਾ, ਸਾਡੇ ਦਿਮਾਗ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਕਿ ਹੁਣ ਤਾਂ, ਪਹਿਲਾਂ ਤਾਂ ਬਹੁਤ ਜ਼ਿਆਦਾ ਹੁੰਦਾ ਸੀ ਨਾ ਕਿ ਬਾਗ ਦੀ ਕਢਾਈ ਹੋਣੀ ਜਾਂ ਹੋਰ ਬਹੁਤ ਕਢਾਈਆਂ ਹੁੰਦੀਆਂ ਸੀਗੀਆਂ, ਹੁਣ ਤਾਂ ਬਸ ਗਿਣੇ ਚੁਣੇ ਆ ਗਏ ਕਿ ਉਹ ਚਾਰ ਕੁ ਫੁੱਲ ਬਣੇ ਹੁੰਦੇ ਆ, ਆਲੇ ਦੁਆਲੇ ਬਾਰਡਰ ਬਣਿਆ ਹੁੰਦਾ Phulkari ਦਾ, ਤੇ ਬਸ ਉਹ ਚੁੰਨੀ ਲਈਦੀ ਹੈ, ਇੱਕ ਦੋ ਵਾਰੀ ਲਈ, ਬਾਅਦ ਦੇ ਵਿੱਚ ਅਲਮਾਰੀ ਦੇ ਵਿੱਚ ਚਲੋ ਜੀ ਰੱਖ ਦਿਓ, ਆਪਾਂ ਨਹੀਂ ਪਾਉਣੀ ਕਦੀ, ਹੈ ਨਾ, ਉਹ ਚੀਜ਼ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਪਰ ਇਹ ਕਨਸੈਪਟ ਆਇਆ ਕਿੱਦਾਂ ਕਿ ਹਾਂ ਹੁਣ ਆਪਾਂ ਇਸ ਚੀਜ਼ ਦੇ ਵਿੱਚ ਵੀ ਕਰੀਏ ਤਾਂ ਕਿ ਬੱਚੇ ਵੀ ਇਹਦੇ ਵੱਲ ਅਟਰੈਕਟ ਹੋਣ, ਕੁੜੀਆਂ ਵੀ ਲੈਣ ਜਾਂ ਵੱਡੇ ਜਿਹੜੇ ਹੈਗੇ ਨੇ ਉਹ ਵੀ ਯੂਜ਼ ਕਰ ਸਕਣ?
ਦੇਖੋ, ਮੇਰੀ ਨਾ journey as a designer, as a woman ਹੀ ਬੜੀ ਟਫ ਰਹੀ ਹੈ ਸ਼ੁਰੂ ਤੋਂ। ਇਹ ਨਹੀਂ ਕਿ ਮੈਨੂੰ ਸਹੂਲਤਾਂ ਨਹੀਂ ਮਿਲੀਆਂ ਪਰਿਵਾਰ ਤੋਂ, ਮੈਂ ਬਹੁਤ ਆਪਣੀ ਕਾਬਿਲ ਵੀ ਰਹੀ ਪੜ੍ਹਾਈ 'ਚ, ਲੇਕਿਨ ਜਦੋਂ ਕੰਮ ਕਰਨ ਦੀ ਵਾਰੀ ਆਈ ਤਾਂ ਜਗੀਰਦਾਰ ਰਿਜਿਡ ਫੈਮਿਲੀ, ਜਿਹਦੇ ਵਿੱਚ ਮੇਰੇ ਗ੍ਰੇਟ ਗ੍ਰੈਂਡਫਾਦਰ ਨੇ ਸਵੋਰਡ ਆਫ ਲੰਡਨ ਜਿੱਤੀ ਹੋਈ ਹੈ ਔਰ ਮੇਰੇ ਗ੍ਰੇਟ ਗ੍ਰੈਂਡਫਾਦਰ ਜੀ ਹੈ, ਉਹਨਾਂ ਨੇ ਪੰਜਾਬ ਦੀ ਫਸਟ ਰਬੜ ਇੰਡਸਟਰੀ ਸਟੈਬਲਿਸ਼ ਕੀਤੀ ਪੰਜਾਬ ਦੀ। ਅਤੇ ਜਦੋਂ ਮੇਰੇ ਬ੍ਰਦਰਸ ਨੂੰ ਮੈਂ ਦੇਖਦੀ ਸੀ, ਉਹਨਾਂ ਨੇ ਡੈਡ ਦੇ ਨਾਮ 'ਤੇ ਕੀਤਾ, ਤਾਂ ਮੈਨੂੰ ਲੱਗਦਾ ਸੀ why not ਮੀ? ਉਹਨਾਂ ਨੂੰ ਸਮਝਾਉਣਾ ਪਹਿਲੇ ਔਖਾ ਸੀ ਕਿ ਮੈਨੂੰ ਟ੍ਰੇਨਿੰਗ ਦੀ ਲੋੜ ਕਿਉਂ ਹੈ। ਉਹ ਕਹਿੰਦੇ ਤੈਨੂੰ ਰੋਟੀ ਨਹੀਂ ਮਿਲਦੀ? ਮੈਂ ਕਿਹਾ ਮਿਲਦੀ ਹੈ, ਚੋਪੜੀ ਮਿਲਦੀ ਹੈ, ਵਧੀਆ ਮਿਲਦੀ ਹੈ, ਲੇਕਿਨ ਮੈਨੂੰ ਸ਼ੌਂਕ ਸੀ ਕਿ ਇੱਕ ਔਰਤ ਨੂੰ ਕਿਉਂ ਨਹੀਂ ਕੰਮ ਕਰਨ ਦਿੱਤਾ ਜਾਂਦਾ, ਉਹਨੂੰ ਕਿਉਂ ਨਹੀਂ ਸਾਧਨ ਜੁਟਾਉਣ ਦੇ ਲਈ ਹਿੰਮਤ ਬਣਾਈ ਜਾਂਦੀ? ਫਿਰ ਮੈਨੂੰ ਲੱਗਾ ਕਿ ਇਹ ਤਾਂ ਬੜਾ ਹੀ ਔਖਾ ਮੈਨੂੰ ਬੀੜਾ ਮੈਂ ਚੁੱਕਿਆ। ਫਿਰ ਮੈਨੂੰ ਨਾਲ ਦੀ ਨਾਲ ਨਾ ਸੁਸਾਇਟੀ ਵੱਲੋਂ, ਫੈਮਿਲੀ ਵੱਲੋਂ, ਜਿਵੇਂ ਮੈਂ ਦੂਰਦਰਸ਼ਨ ਦੇ ਵਿੱਚ ਗਈ, ਅੱਜ ਦੇ ਵਿਵਾਦ ਦੇ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਮੈਨੂੰ ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਮੈਮ, ਕਦਰਾਂ ਕੀਮਤਾਂ ਖਤਮ ਹੋ ਰਹੀਆਂ। ਤਾਂ ਮੈਂ ਕਿਹਾ ਮੈਂ ਕਰਾਂਗੀ ਠੀਕ। ਮੈਂ ਫੈਸ਼ਨ ਸ਼ੋਅ ਦੇ ਵਿੱਚ ਇੱਦਾਂ ਬਦਲਾਵ ਕੀਤਾ, ਮੈਂ ਇਹਦੀ ਸੋਚ ਨੂੰ ਹੀ ਕੀਤਾ, ਕਿਉਂਕਿ ਹਰ ਕਿਸੇ ਨੂੰ ਇਹ ਲੱਗਦਾ ਕਿ ਫੈਸ਼ਨ ਸ਼ੋਅ ਦਾ ਮਤਲਬ ਹੈ ਹੀ ਨੰਗੇਜ਼ ਹੈ। ਨਹੀਂ, ਫੈਸ਼ਨ ਸ਼ੋਅ ਦੇ ਥਰੂ ਅਸੀਂ ਮੁੱਦੇ ਚੁੱਕਦੇ ਹਾਂ। ਅਸੀਂ ਸਰਦਾਰੀ Phulkari ਥੀਮ ਲੈ ਕੇ ਆਏ, ਅਸੀਂ ਪੰਜਾਬ ਦੀ ਭਲਵਾਨੀ ਨੂੰ ਅੱਗੇ ਕੀਤਾ, ਬਾਡੀ ਬਿਲਡਰਸ ਨੂੰ ਅੱਗੇ ਕੀਤਾ, ਅਸੀਂ ਯੂਥ ਨੂੰ ਅੱਗੇ ਕੀਤਾ। ਅਸੀਂ ਮਾਡਲਿੰਗ ਨੂੰ ਨਹੀਂ ਅਪਣਾਇਆ, ਅਸੀਂ ਰੋਲ ਮਾਡਲਸ ਤਿਆਰ ਕੀਤੇ। ਔਰ ਇਹਦੇ ਨਾਲ ਹੀ ਮੈਂ ਕਿੰਨੇ ਹੀ ਫੈਸ਼ਨ ਸ਼ੋਅ ਇੱਦਾਂ ਦੇ ਕੀਤੇ ਜਿਹਦੇ ਵਿੱਚ ਮੈਂ ਬਡਿੰਗ ਡਿਜ਼ਾਈਨਰਸ ਲਾਂਚ ਕੀਤੇ, ਉਹਨਾਂ ਨੂੰ ਪ੍ਰੈਕਟੀਕਲ ਟ੍ਰੇਨਿੰਗ ਦੇ ਕੇ, ਉਹਨਾਂ ਨੂੰ ਟੈਕਨੀਕਲ ਪਾਰਟ ਸਮਝਾ ਕੇ ਉਹਨਾਂ ਨੂੰ ਅੱਗੇ ਵਧਾਇਆ। ਮੇਰੀ ਸਿਰਫ ਇੱਕੋ ਹੀ ਜਰਨੀ ਰਹੀ ਹੈ ਕਿ ਸਰਦਾਰੀ ਅਤੇ Phulkari ਥੀਮ ਜਿਹੜਾ ਹੈ ਉਹ ਮੇਰੀ ਜਾਨ ਹੈ, ਜਿੰਦ ਜਾਨ ਹੈ। ਉਹ ਇਸ ਕਰਕੇ ਅਸੀਂ ਪੰਜਾਬੀ ਹਾਂ। ਜਦੋਂ ਪੰਜਾਬੀਅਤ ਨਹੀਂ ਰਹੇਗੀ, ਸਾਡੇ ਵੈਲਿਊਜ਼ ਨਹੀਂ ਰਹਿਣਗੀਆਂ, ਤਾਂ ਅਸੀਂ ਆਪਣੇ ਵਿਰਸੇ ਨੂੰ ਕਿੱਦਾਂ ਸੰਭਾਲਣਾ? ਇੱਕ ਮੈਨੂੰ ਲੱਗਾ ਕਿ as a daughter of Punjab ਇਹ ਮੇਰੀ ਡਿਊਟੀ ਹੈ, ਕਿਉਂਕਿ ਮੈਂ ਨਹੀਂ ਸਮਝਦੀ ਮੈਂ ਕਿਸੇ ਨੂੰ ਮਿਹਣੇ ਮਾਰਾਂ, ਤੂੰ ਨਹੀਂ ਕੀਤਾ। ਪਹਿਲਾਂ ਮੈਂ ਕੀ ਕੀਤਾ, ਮੈਂ ਮੇਰੇ ਘਰੋਂ ਸਟਾਰਟ ਕਰਨਾ। ਔਰ ਇਹ ਸ਼ੁਰੂਆਤ ਹੋਈ ਜਦੋਂ ਕੋਵਿਡ ਸੀ। ਮੇਰੀ ਬੇਟੀ ਨੇ ਇੱਕ ਡੋਲ ਵੈਡਿੰਗ ਰੱਖੀ ਸੀ, ਉਹ ਵੀ ਉਹਦੇ ਵਿੱਚ ਅਸੀਂ ਇਹ ਕਰਨਾ ਸੀ ਕਿ ਅਸੀਂ ਸੁਰਿੰਦਰ ਕੌਰ ਮੈਮ ਦੇ ਗਾਣਿਆਂ ਨੂੰ ਲੈ ਕੇ ਆਏ, ਅਸੀਂ ਸਿੱਠਣੀਆਂ ਦਿਖਾਈਆਂ ਲੋਕਾਂ ਨੂੰ, ਰੀਤੀ ਰਿਵਾਜ ਦੱਸੇ। ਨਾਲ ਦੇ ਨਾਲ ਜਦੋਂ ਮੈਂ ਡੋਲੀ ਗੁਲੇਰੀਆ ਮੈਮ ਦੇ ਘਰ ਆਪਣੀ ਬੇਟੀ ਦਾ ਬਰਥਡੇ ਮਨਾਇਆ ਉਹਨਾਂ ਦੇ ਇਨਵੀਟੇਸ਼ਨ 'ਤੇ, ਅਤੇ ਮੈਮ ਨੇ ਮੈਨੂੰ ਬੜਾ ਸੁਪਨਾ ਇੱਕ ਆਪਣਾ ਦੱਸਿਆ ਕਿ ਮੈਂ ਔਰ ਮੇਰੀ ਬੇਟੀ ਚਾਹੁੰਦੇ ਹਾਂ ਕਿ ਮੰਮਾ ਦੇ ਗਾਣੇ ਲੱਗੇ ਹੋਣ, Phulkari ਹੋਵੇ। ਮੈਨੂੰ ਲੱਗਾ ਇਹ ਵੀ ਮੇਰੀ ਡਿਊਟੀ ਹੈ। ਮੈਨੂੰ ਹਮੇਸ਼ਾ ਇਹ ਲੱਗਦਾ ਕਿ ਜੋ ਕੋਈ ਨਹੀਂ ਕਰਦਾ ਨਾ, ਪਹਿਲਾਂ ਉਹਨੂੰ ਕਰੋ, ਕਿਉਂਕਿ ਉਹ ਜ਼ਰੂਰਤ ਸੀ, ਹੈ ਔਰ ਰਹੇਗੀ। ਇਸ ਕਰਕੇ ਮੈਨੂੰ ਇੱਕ ਡਿਊਟੀ ਲੱਗਦੀ ਹੈ, ਪਹਿਲਾਂ ਡਿਊਟੀ, ਫਿਰ ਮੈਨੂੰ ਲੱਗਦਾ ਕਿ ਪੰਜਾਬ ਦੀ ਧੀ ਹੋਣ ਦੇ ਨਾਤੇ ਪੰਜਾਬ ਲਈ ਪਹਿਲਾਂ ਕਰਨਾ। ਔਰ ਮੇਰੇ ਬੱਚੇ ਵੀ ਮੇਰੇ ਨਾਲ ਬਹੁਤ ਸਪੋਰਟ ਕਰਦੇ। ਮੇਰੀ ਖੁਦ ਦੀ ਬੇਟੀ ਜਿਹੜੀ ਹੈ APJ 'ਚ ਕਲਚਰਲ ਕੈਪਟਨ ਰਹੀ ਹੈ, ਔਰ ਉਹਨੇ ਕਲਚਰ ਨੂੰ ਨਾ ਸਿਰਫ ਲੰਡਨ ਦੇ ਸਕੂਲ ਦੇ ਵਿੱਚ ਐਗਜ਼ੀਬਿਟ ਕੀਤਾ, ਈਵਨ ਉਹਨੇ 10 ਸਾਲ ਦੀ ਉਮਰ 'ਚ ਪਹਿਲਾ ਗਾਣਾ ਹੀ ਮਧਾਨੀਆਂ ਗਾ ਕੇ ਸੁਰਿੰਦਰ ਕੌਰ ਜੀ ਨੂੰ ਟ੍ਰਿਬਿਊਟ ਕੀਤਾ। ਅਤੇ ਅੱਜ ਵੀ ਸਾਡੀ ਕੋਸ਼ਿਸ਼ ਇਹੀ ਹੈ ਕਿ ਨਾ ਸਿਰਫ ਸੁਸਾਇਟੀ ਨੂੰ, ਨਾ ਸਿਰਫ ਦੇਸ਼ ਨੂੰ, ਨਾ ਸਿਰਫ ਅਸੀਂ ਆਪਣੇ ਜਲੰਧਰ ਨੂੰ, ਅਸੀਂ ਹਰ ਕਿਤੇ ਕਿਤੇ ਵੀ ਹੋਈਏ ਜਿੰਨਾ ਅਸੀਂ ਸਹਿਯੋਗ ਕਰ ਸਕਦੇ ਹਾਂ। ਅੱਜ ਲੋੜ ਹੈ ਰੁਜ਼ਗਾਰ ਪੈਦਾ ਕਰਨ ਦੀ। ਜਨਰੇਸ਼ਨ ਸਾਡੀ ਜਿਹੜੀ ਹੈ ਉਹ ਪਿੱਛੇ ਦੇ ਪਿੱਛੇ ਧੱਕੀ ਜਾ ਰਹੀ ਹੈ। ਜੇ ਅੱਜ ਅਸੀਂ ਉਹਨਾਂ ਨੂੰ ਇੰਪਲੋਇਮੈਂਟ ਨਹੀਂ ਜਨਰੇਟ ਕਰ ਪਾਏ ਤਾਂ ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਸਾਰੀਆਂ ਬਾਹਰ ਚਲੇ ਜਾਣਗੀਆਂ, ਕੁਛ ਨਸ਼ੇ 'ਚ ਚਲ ਜਾਣਗੀਆਂ, ਅਤੇ ਜਿਹੜੇ ਬਚੇ ਹੋਏ ਆ ਉਹ ਡਿਪਰੈਸ਼ਨ 'ਚ ਤਾਂ ਆਲਰੇਡੀ ਹੈਗੇ ਹੀ ਆ।
ਅੱਛਾ ਮੈਮ, ਮੈਂ ਗੱਲਾਂ ਤੇ ਆਪਾਂ ਨਾਲ ਨਾਲ ਕਰਦੇ ਰਵਾਂਗੇ। ਮੈਂ ਚਾਹਾਂਗੀ ਕਿ ਆਪਣੇ ਆਰਟੀਕਲਸ ਵੀ ਤੁਸੀਂ ਨਾਲ ਦੇ ਨਾਲ ਦਿਖਾਉਂਦੇ ਜਾਓ ਕਿ ਕਿਸ ਤਰੀਕੇ ਦੇ ਨਾਲ ਇਹਦੀ ਡਿਜ਼ਾਈਨਿੰਗ ਹੁੰਦੀ ਹੈ।
ਬਿਲਕੁਲ ਬਿਲਕੁਲ।
ਮੈਂ ਇਹ ਵੀ ਜਾਣਾਂਗੀ ਕਿ ਇਹ ਜਿਹੜਾ ਤੁਸੀਂ ਇਸਤੇਮਾਲ ਕੀਤਾ ਇਹਦੇ ਉੱਪਰ ਕੱਪੜਾ, ਇਹ ਤੁਸੀਂ ਨਾਲ ਨਾਲ ਆਪ ਕਢਾਈ ਵੀ ਕਰਦੇ ਹੋ ਜਾਂ ਤੁਹਾਡੇ ਨਾਲ ਆਰਟਿਸਟ ਜੁੜੇ ਹੋਏ ਆ?
ਦੇਖੋ
ਕਿਸ ਤਰੀਕੇ ਸਾਰਾ ਕੁਝ ਤਿਆਰ ਕਰਦੇ ਹੋ?
ਦੇਖੋ, ਸਭ ਤੋਂ ਪਹਿਲੀ ਮੈਂ ਤੁਹਾਨੂੰ ਕਿਹਾ ਸੀ, ਮੇਰੇ ਲਈ ਚੁਣੌਤੀ ਇਹ ਹੈ ਕਿ ਲੋਕ Phulkari ਨੂੰ ਹੀ ਭੁੱਲਦੇ ਜਾ ਰਹੇ ਸੀ।
ਹੁਣ Phulkari ਦੇ ਦੁਪੱਟਿਆਂ ਦੀ ਜਗ੍ਹਾ ਉਹਨਾਂ ਨੇ ਪੀਲਾ ਰੰਗ ਕਰ ਦਿੱਤਾ ਕਿ ਤੀਜ ਮਨਾਈ ਗਈ। ਅਤੇ ਮੈਂ ਹਮੇਸ਼ਾ ਓਬਜ਼ਰਵ ਕਰਦੀ ਹਾਂ ਅਤੇ ਮੈਨੂੰ ਲੱਗਾ ਕਿ ਪਹਿਲਾਂ ਲੋਕਾਂ ਨੂੰ ਪਵਾਉਣਾ ਅਤੇ ਪਹਿਲਾਂ ਆਪ ਪਾਓ। ਤੁਸੀਂ ਦੇਖਿਆ ਹੋਏਗਾ ਮੇਰਾ ਅਟਾਇਰ ਵੀ Phulkari ਦਾ। ਮੈਨੂੰ ਇਹ ਲੱਗਾ ਕਿ ਪਹਿਲਾਂ ਘਰ ਤੋਂ ਸ਼ੁਰੂ ਕਰੋ। ਦੂਸਰਾ, ਜਿਹੜੀ ਚੀਜ਼ ਲੋਕਾਂ ਦੀ ਰਿਕੁਆਇਰਮੈਂਟ ਹੈ, ਡਿਮਾਂਡ ਹੈ, ਕਿਉਂਕਿ ਬਿਜ਼ਨਸ ਦਾ ਇੱਕ ਮਤਲਬ ਹੁੰਦਾ ਹੈ ਕਿ ਜਿਹੜੇ ਇੱਕ ਕਿਸੇ ਦੀ ਰਿਕੁਆਇਰਮੈਂਟ ਨੂੰ ਪੂਰਾ ਕੀਤਾ ਜਾਂਦਾ। ਅਤੇ Phulkari ਨੂੰ ਅਗਰ ਮੈਂ ਬਿਜ਼ਨਸ ਦੇ ਵਿੱਚ ਲਿਆਉਣਾ ਸੀ ਲੋਕਾਂ ਦੇ ਲਈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੇ ਸਾਡੇ ਆਰਟਿਸਟ ਆਰਟਿਸਨਸ ਹੈ, ਉਹਨਾਂ ਕੋਲ ਵਿਚਾਰਿਆਂ ਕੋਲ ਸਾਧਨ ਹੀ ਮੁੱਕੇ ਪਏ ਹੈ। ਪਹਿਲਾਂ ਇਹਦੀ ਡਿਮਾਂਡ ਜਨਰੇਟ ਕਰਨਾ, ਪਹਿਲਾਂ ਇੱਕ ਕਨਸੈਪਟ ਲੈ ਕੇ ਆਉਣਾ ਹੀ ਮੇਰੇ ਲਈ ਚੁਣੌਤੀ ਸੀ ਕਿ ਕਿੰਨਾ ਹੀ ਕੰਮ ਪਿਆ ਹੋਇਆ ਸੀ। ਹੁਣ ਇਹਨੂੰ ਦੂਸਰੀ ਚੁਣੌਤੀ ਹੈ ਆਰਟਿਸਨਸ ਦੇ ਨਾਲ ਜੋੜ ਕੇ, ਤੀਸਰੀ ਚੁਣੌਤੀ ਹੈ ਇਹਨੂੰ ਬਿਜ਼ਨਸ ਇੰਪਲੋਇਮੈਂਟ ਦੇ ਨਾਲ ਜਨਰੇਟ ਕਰਕੇ, ਬਿਜ਼ਨਸ ਓਪਰਚੁਨਿਟੀਜ਼ ਆਰਟਿਸਨਸ ਦੇ ਲਈ, ਯੂਥ ਦੇ ਲਈ ਰੋਜ਼ਗਾਰ ਜੋੜ ਕੇ, ਫਿਰ ਇਹਨੂੰ ਵਰਲਡ ਵਾਈਡ ਪਹੁੰਚਾਉਣਾ, ਉੱਥੋਂ ਬਿਜ਼ਨਸ ਲੈ ਕੇ ਆਉਣਾ, ਓਪਰਚੁਨਿਟੀਜ਼ ਲੈ ਕੇ ਆਉਣੀਆਂ। ਸਾਡੇ ਕੋਲ ਸਭ ਕੁਛ ਹੈ, ਪਰ ਇੱਕ ਕਮੀ ਹੈ ਏਕਤਾ ਦੀ। ਜਿਸ ਦਿਨ ਇਹ ਏਕਾ ਹੋ ਗਿਆ ਸਾਰਿਆਂ ਦੇ ਵਿੱਚ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਦੁਬਾਰਾ ਤੋਂ ਪੰਜਾਬ ਨੂੰ, ਇੰਡੀਆ ਨੂੰ ਅਸੀਂ ਉਸ ਮੁਕਾਮ 'ਤੇ ਨਹੀਂ ਦੇਖਾਂਗੇ ਜਿੱਥੇ ਉਹ ਸੀ। ਔਰ ਅੱਜ ਵੀ ਹੈ, ਕਿਉਂਕਿ ਸਾਡੇ ਹੀ ਤਾਂ ਕੀਰਤੀ ਲੋਕਾਂ ਨੇ ਕੈਨੇਡਾ ਔਰ USA ਨੂੰ ਚਮਕਾਇਆ, ਤੇ why not in Punjab? ਅਸੀਂ ਸਭ ਕੁਝ ਕਰ ਸਕਦੇ ਹਾਂ।
ਅੱਛਾ ਮੈਮ, ਨਾਲ ਦੀ ਨਾਲ ਫਿਰ ਆਪਾਂ ਆਰਟੀਕਲਸ ਵੀ ਦੇਖਦੇ ਹਾਂ।
ਹਾਂਜੀ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਹਰ ਚੀਜ਼ 'ਤੇ ਕੰਮ ਕੀਤਾ। This is the traditional part of ਕਿ ਬੱਚਿਆਂ ਦੀ ਜਦੋਂ ਲੋਹੜੀ ਹੁੰਦੀ ਹੈ ਤਾਂ ਬੇਟੀਆਂ ਨੂੰ ਅੱਜ ਕੱਲ੍ਹ ਅਸੀਂ ਬਹੁਤ ਪਿਆਰ ਦਿੰਦੇ ਹਾਂ, ਅਤੇ ਇਹ ਆਰਟੀਕਲ ਅਸੀਂ ਉਹਦੇ ਲਈ ਤਿਆਰ ਕੀਤਾ, ਲੋਹੜੀ ਦੇ ਕਨਸੈਪਟ ਨੂੰ ਧਿਆਨ 'ਚ ਰੱਖਦੇ ਹਾਂ। ਫਿਰ ਮੈਨੂੰ ਲੱਗਾ ਕਿ ਜਦੋਂ ਬੱਚੇ ਆਪਣੇ ਗਲੋਬਲਾਈਜ਼ਡ ਹੋ ਗਿਆ ਤਾਂ ਉਹਨਾਂ ਨੇ ਬਾਹਰ ਵੀ ਜਾਣਾ, ਤਾਂ ਫਿਰ ਮੈਂ ਇਹਨੂੰ ਵੈਸਟਰਨ ਵੀ ਕੀਤਾ। ਜਦੋਂ ਗੱਲ ਆਪਾਂ ਲੈਕਮੇ ਦੀ ਕਰਦੇ ਹਾਂ ਜਾਂ ਅਸੀਂ ਗਲੋਬਲ ਲੈਵਲ 'ਤੇ ਕਰਦੇ ਹਾਂ, ਤਾਂ ਫਿਰ ਸਾਨੂੰ ਸਟਾਈਲ ਸਟੇਟਮੈਂਟ ਵੀ ਉਹਨਾਂ ਦੇ ਲੈਵਲ ਦੀ, ਕਿਉਂਕਿ ਮੇਰਾ ਇੱਕ ਸੁਪਨਾ ਹੈ ਕਿ ਗੋਰੀਆਂ ਪਾਉਣ ਅਤੇ ਗੋਰੇ ਪਾਉਣ, ਅਤੇ ਤਾਂ ਮਜ਼ਾ ਹੈ ਕਿ ਉਹ ਕਹਿਣ ਕਿ ਹਾਂ, ਅਸੀਂ ਪੰਜਾਬ ਦਾ ਕਲਚਰ ਅਡੈਪਟ ਕੀਤਾ ਔਰ ਕਰ ਵੀ ਰਹੇ ਹਾਂ।
ਅੱਛਾ, ਪਾਇਆ ਕਿਸੇ ਨੇ ਕਦੀ ਇਸ ਤਰੀਕੇ ਦਾ, ਕਦੇ ਤੁਹਾਡੇ ਧਿਆਨ ਦੇ ਵਿੱਚ ਹੋਵੇ?
Phulkari ਦਾ ਤਾਂ ਕੁਛ ਨਹੀਂ ਪਾਇਆ ਅੱਜ ਤੱਕ। Phulkari ਇਹ ਫਸਟ ਟਾਈਮ ਹੀ ਜਨਰੇਟ ਕੀਤੀ ਗਈ ਹੈ। ਤੁਸੀਂ ਇਹ ਕਨਸੈਪਟ ਨੂੰ ਦੇਖੋ, ਜਦੋਂ ਮੈਂ ਇਹਨੂੰ ਤਿਆਰ ਕੀਤਾ ਤਾਂ ਮੈਂ ਧਿਆਨ ਵਿੱਚ ਹੀ ਆਪਣੇ ਯੰਗਸਟਰਸ ਨੂੰ ਰੱਖਿਆ ਸੀ, ਕਿਉਂਕਿ ਮੈਨੂੰ ਲੱਗਦਾ ਕਿ ਕਿਹੜੀ ਡਿਟੇਲ ਸਾਡੀ ਜਿਹੜੀ ਹੈ ਕਿ ਅਸੀਂ ਇਹਦੇ ਵਿੱਚ ਨਹੀਂ ਇਨਪੁਟ ਕਰ ਸਕਦੇ। ਸਭ ਤੋਂ ਵੱਡੀ ਗੱਲ ਇਹ ਹੈ ਕਿ Phulkari ਜਿਹੜੀ ਹੈ ਕਿ ਉਹ ਪਿੱਛੇ ਪਿੱਛੇ ਜਾ ਰਹੀ ਸੀ, ਕਿਉਂਕਿ ਸਟਾਈਲ ਸਟੇਟਮੈਂਟ 'ਚ ਕਮੀ ਹੈ। ਅਸੀਂ ਪਹਿਲਾਂ ਸਟਾਈਲ ਸਟੇਟਮੈਂਟ ਦਿੱਤਾ, ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੇਰੀਏਸ਼ਨ ਵੀ ਦੇ ਦਿੱਤੀ, ਅਸੀਂ Color Combination ਵੀ ਦੇ ਦਿੱਤਾ, ਅਸੀਂ ਸਾਰਿਆਂ ਦੇ ਲਈ ਬਣਾ ਵੀ ਦਿੱਤਾ। ਤੁਹਾਨੂੰ ਬਾਰ-ਬਾਰ ਇੱਕੋ ਹੀ ਅਪੀਲ ਕਰ ਰਹੀ ਹਾਂ ਕਿ ਤੁਸੀਂ ਆਪਣੇ ਸਰੋਤਿਆਂ ਨੂੰ, ਆਪਣੇ ਦਰਸ਼ਕਾਂ ਨੂੰ ਸਿਰਫ ਇਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੋੜੋ। ਮੈਨੂੰ ਲੱਗਦਾ ਕਿ ਜਿਹੜਾ ਦੇਖ ਰਿਹਾ ਉਹ ਜੁੜ ਆਪਣੇ ਆਪ ਹੀ ਰਿਹਾ, ਕਿਉਂਕਿ ਉਹਨਾਂ ਨੇ ਇੱਦਾਂ ਦੇ ਕਨਸੈਪਟ ਦੇਖੇ ਹੀ ਨਹੀਂ ਸੀ।
ਅੱਛਾ, ਮੈਂ ਦੇਖ ਰਹੀ ਹਾਂ ਜਿੱਦਾਂ ਕੱਪੜਿਆਂ ਦੇ ਤਾਂ ਉੱਪਰ ਕੀਤੀ ਹੀ ਹੋਈ ਹੈ, ਟੀ-ਸ਼ਰਟ ਹੈਗੀ ਹੈ, ਇਹ ਕਿੱਦਾਂ ਆਈਡੀਆ ਆਇਆ ਕਿ ਹਾਂ ਟੀ-ਸ਼ਰਟ ਦੇ ਉੱਪਰ ਆਪਾਂ ਕਰੀਏ?
ਐਕਚੁਅਲੀ ਮੈਂ ਇੰਡਸਟਰੀਅਲ ਡਿਜ਼ਾਈਨਰ ਹਾਂ। ਮੈਂ 23 ਸਾਲ ਆਪਣੀ ਜਿਹੜੀ ਜਰਨੀ ਹੈ ਐਜ਼ ਐਨ ਐਜੂਕੇਸ਼ਨਿਸਟ ਔਰ ਵਧੀਆ ਬ੍ਰਾਂਡਸ ਦੇ ਨਾਲ ਕੰਮ ਕਰਦਿਆਂ ਹੀ ਪੂਰੀ ਕੀਤੀ ਹੈ। ਔਰ ਜਦੋਂ ਮੈਨੂੰ ਲੱਗਾ ਕਿ ਇੱਕ ਚੀਜ਼ ਹੋ ਗਈ ਤਾਂ ਮੈਨੂੰ ਲੱਗਿਆ ਇਹ ਤਾਂ ਨਹੀਂ ਬਣੀ, ਫਿਰ ਮੈਂ ਦੂਜੇ 'ਤੇ ਕੰਮ ਕੀਤਾ, ਫਿਰ ਮੈਨੂੰ ਲੱਗਿਆ ਇਹ ਤਾਂ ਨਹੀਂ ਬਣੀ, ਫਿਰ ਮੈਂ ਤੀਸਰੇ 'ਤੇ ਕੰਮ ਕੀਤਾ ਔਰ ਕਰਦਿਆਂ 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 ਮੈਂ ਵਰਲਡ ਦੀ ਫਸਟ Fashion Designer ਹਾਂ ਜਿਹਨੇ ਸਾਰਾ ਕੁਛ ਹੀ ਕਰ ਦਿੱਤਾ। ਤੁਸੀਂ ਕਹੋ ਤੁਹਾਨੂੰ ਚਾਹੀਦਾ ਕੀ ਹੈ ਤੇ I will present that in Phulkari only. ਮੇਰਾ ਇੱਕੋ ਹੀ ਸੀ ਕਿ ਜਦੋਂ ਮੈਂ Phulkari 'ਤੇ ਕੰਮ ਕਰਾਂ ਤੇ ਕੋਈ ਵੀ ਚੈਲੰਜ ਜਿਹੜਾ ਮੈਂ ਸਾਰੇ ਪਾਰ ਕਰਦੀ ਜਾਵਾਂ। ਇਹਦੇ ਵਿੱਚ ਮੈਂ ਈਵਨ ਅਸੈਸਰੀਜ਼ ਨੂੰ ਵੀ ਡਿਜ਼ਾਈਨ ਕੀਤਾ। ਮੈਂ ਅੱਗੇ ਤੁਹਾਨੂੰ ਦਿਖਾਉਂਦੀ ਹਾਂ, ਜਿਵੇਂ ਅਸੀਂ ਟ੍ਰਡੀਸ਼ਨਲ ਲਹਿੰਗੇ 'ਤੇ ਵੀ ਕੰਮ ਕੀਤਾ ਅਤੇ ਕੰਟੈਂਪਰੇਰੀ ਵੀ ਇਹਨੂੰ ਟੱਚ ਦਿੱਤਾ। ਤੁਸੀਂ ਦੇਖਿਆ ਹੋਵੇਗਾ ਕਿਤੇ ਮੈਂ ਇਹਨੂੰ ਸਿਲਕ ਦੇ ਨਾਲ ਜੋੜਿਆ ਅਤੇ ਕਿਤੇ ਮੈਂ ਇਹਨੂੰ ਬਰੋਕੇਟ ਦੇ ਨਾਲ ਜੋੜਿਆ, ਕਿਤੇ ਮੈਂ ਇਹਨੂੰ ਲੈਦਰ ਦੇ ਨਾਲ ਵੀ ਜੋੜਿਆ। ਇਹ ਦੇਖੋ ਕਿ ਮੈਂ ਲੈਦਰ ਦੀਆਂ ਜੈਕਟਸ ਡਿਜ਼ਾਈਨ ਕੀਤੀਆਂ। ਸ਼ੇਰਵਾਨੀ ਤਾਂ ਫਿਰ ਤੁਸੀਂ ਕਿਤੇ ਦੇਖੀ ਹੋਏਗੀ, ਲੈਦਰ ਦੇ ਨਾਲ ਕੰਬਾਈਨਡ ਇਹਨੂੰ ਮੈਂ ਫਸਟ ਟਾਈਮ ਕੀਤਾ ਗਿਆ। ਔਰ ਉਸ ਤੋਂ ਬਾਅਦ ਫਿਰ ਮੇਰੀ ਕੋਸ਼ਿਸ਼ ਸੀ ਕਿ ਸਵੈਟ ਸ਼ਰਟਸ, ਜਿੱਦਾਂ ਮੈਂ ਤੁਹਾਨੂੰ ਅੱਗੇ ਵੀ ਕਿਹਾ, ਜਿਵੇਂ ਇਹ ਦੇਖੋ ਇੰਡੋ ਵੈਸਟਰਨ, ਇਹਦੇ 'ਚ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇੱਕ ਤਾਂ ਬੋਆਇਜ਼ ਦੇ ਟੀ-ਸ਼ਰਟਸ ਦੇ ਵਿੱਚ ਜਦੋਂ ਅਸੀਂ ਗੱਲ ਕਰੀਏ ਸਕਰਟ ਟੌਪ ਦੀ, ਜਿਵੇਂ ਤੁਸੀਂ ਟੌਪਸ ਦੇਖੇ ਸੀ, ਤਾਂ ਇਹਦੀ ਸਕਰਟ ਵੀ ਅਸੀਂ ਇੱਦਾਂ ਦੀ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਵਿੱਚ ਸਟਾਈਲ ਸਟੇਟਮੈਂਟ ਆਵੇ।
ਅੱਛਾ, ਲੋਕ ਪਸੰਦ ਕਰਦੇ ਨੇ ਇਸ ਚੀਜ਼ ਨੂੰ? ਕਿਉਂਕਿ ਜੈਕਟਸ ਵੀ ਮੈਂ ਦੇਖ ਰਹੀ ਹਾਂ, ਬਹੁਤ ਕਾਫੀ ਅਟਰੈਕਟ ਕਰ ਰਹੀਆਂ ਨੇ ਨਾ, ਤੇ ਲੋਕ ਪਸੰਦ ਕਰਦੇ।
ਐਕਚੁਅਲੀ ਕਨਸੈਪਟ ਹੈ ਹੀ ਨਿਆ। ਮੈਂ ਫੈਸ਼ਨ ਦਾ ਮਤਲਬ ਹੀ ਇਹ ਹੁੰਦਾ ਕਿ ਨਵੀਂ ਚੀਜ਼ ਨੂੰ ਅਡੈਪਟ ਕਰਨਾ। ਇੱਥੇ ਮੈਨੂੰ ਲੱਗਦਾ ਕਿ ਫਿਰ ਵੀ ਲੋਕਾਂ ਦੇ ਵਿੱਚ ਹਜੇ ਐਨਰਜੀ ਘੱਟ ਹੋਏਗੀ, ਜਿੰਨਾ ਮੈਂ ਐਕਚੁਅਲੀ ਫੋਰਨ ਦੇ ਕਲਾਇੰਟਸ ਨੂੰ ਹੀ ਧਿਆਨ ਵਿੱਚ ਰੱਖ ਕੇ ਕੀਤਾ ਕਿ ਮੇਰੀ ਕੋਸ਼ਿਸ਼ ਇਹ ਰਵੇ ਫੋਰਨ ਤੋਂ ਜਦੋਂ ਫੈਸ਼ਨ ਆਉਂਦਾ ਔਰ ਇਹਨੂੰ ਵਰਲਡ ਵਾਈਡ ਅੱਗੇ ਲੈ ਕੇ ਜਾਣ ਦੇ ਲਈ ਗਲੋਬਲ ਲੈਵਲ ਲੈ ਕੇ ਆਉਣਾ ਜ਼ਰੂਰੀ ਸੀ, ਇਸੇ ਲਈ ਇਸ 'ਤੇ ਕੰਮ ਕੀਤਾ ਗਿਆ।
ਅੱਛਾ, ਮੈਂ ਅੱਗੇ ਨਾ ਜੈਕਟਸ ਵੀ ਦੇਖ ਰਹੀ ਹਾਂ, ਮੈਂ ਚਾਹਾਂਗੀ ਇੱਕ ਵਾਰੀ ਅੱਜ ਦਿਖਾ।
ਹਾਂਜੀ, this one is very special for me ਕਿਉਂਕਿ ਇਹ ਮੈਂ ਆਪਣੇ ਹੱਥਾਂ ਨਾਲ ਤਿਆਰ ਕਰਵਾਈ ਹੈ। ਇਹ ਮੈਂ ਕਨਸੈਪਟ ਕੀਤਾ ਹੈ ਸ਼ਹਿਨਾਜ਼ ਗਿੱਲ ਦੇ ਲਈ because she is very darling to me, ਕਿਉਂਕਿ ਇੱਕ ਆਪਣੀ ਜ਼ੁਬਾਨ ਤੋਂ, ਇੱਕ ਉਹਨੇ ਆਪਣੇ ਕਰਮਾਂ ਤੋਂ, ਦੂਸਰਾ ਜਦੋਂ ਪੇਨ ਦੇ ਵਿੱਚ ਸੀ, I was feeling her pain, ਤੇ ਮੈਨੂੰ ਲੱਗਾ ਕਿ ਉਹ ਬੱਚੀ ਨੇ ਆਪਣੇ ਆਪ ਨੂੰ ਬਹੁਤ ਅੱਛਾ ਸੰਭਾਲਿਆ।
ਅੱਛਾ,
ਉਹ ਵੀ ਇੱਕ ਪੰਜਾਬੀ ਦੀ ਉਦਾਹਰਨ ਹੈ ਕਿ ਪੰਜਾਬੀ ਆਪਣਾ ਗਿਵ ਅਪ ਨਹੀਂ ਕਰਦੇ ਕਿਸੇ ਵੀ ਸਿਚੁਏਸ਼ਨ ਦੇ ਵਿੱਚ। ਤੇ ਇਹ ਮੈਂ ਉਹਨਾਂ ਲਈ ਐਜ਼ ਅ ਬਲੈਸਿੰਗਸ ਸੰਜੋਈ ਹੈ ਕਿ ਉਹਨਾਂ ਦੇ ਫਿਰ ਦੁਬਾਰਾ ਤੋਂ ਖੁਸ਼ੀਆਂ ਖੇੜੇ ਆਉਣ ਔਰ ਮੈਂ ਉਹਨਾਂ ਨੂੰ ਗਿਫਟ ਕਰਨਾ ਚਾਹੁੰਦੀ ਹਾਂ ਇਸ ਕਰਕੇ ਕਿ ਉਹਨਾਂ ਨੇ ਪੰਜਾਬ ਦੀ ਇੱਕ ਜਿਹੜੀ ਹੈ ਨੁਹਾਰ ਜਿਹੜੀ ਪੇਸ਼ ਕੀਤੀ ਹੈ ਆਪਣੀ ਸ਼ਖਸੀਅਤ ਤੋਂ, ਉਹ ਵੀ ਸਾਡੇ ਲਈ ਬਾਕਮਾਲ ਹੈ।
ਤਾਂ ਮੈਮ ਕੰਟੈਕਟ ਕੀਤਾ ਫਿਰ ਸ਼ਹਿਨਾਜ਼ ਗਿੱਲ ਹੋਰਾਂ ਦੇ ਨਾਲ ਕਿ ਇਹਨੂੰ ਗਿਫਟ ਕਰਨਾ ਚਾਹੁੰਦੇ ਹੋ ਤੁਸੀਂ?
ਮੈਨੂੰ ਲੱਗਦਾ ਕਿ ਪਰਮਾਤਮਾ ਮੈਨੂੰ ਮੌਕਾ ਹੀ ਬੜਾ ਪਿਆਰਾ ਦੇਗਾ ਕਿ ਜਿੱਥੇ ਉਹ ਸਾਰੇ ਹੀ ਆਉਣ ਅਤੇ ਅਸੀਂ ਇਕੱਠੇ ਹੀ ਇਸ ਚੀਜ਼ ਨੂੰ ਇੰਜੋਏ ਵੀ ਕਰੀਏ ਔਰ ਉਹ ਪਹਿਰਾਵਾ ਵੀ ਪਾਉਣ ਅਤੇ ਲੋਕਾਂ ਨੂੰ ਵੀ ਪ੍ਰੇਰਿਤ ਕਰਨ, ਅਤੇ ਮੌਕਾ ਜਿਹੜਾ ਹੈ ਬਣਾਇਆ ਵੀ ਜਾਏਗਾ ਅਤੇ ਹੌਲੀ ਹੌਲੀ ਉਹਦਾ ਇਹ ਇੱਕ ਚੇਨ ਸਿਸਟਮ ਬਣੇਗਾ।
ਅੱਛਾ, ਹੋਰ ਵੀ ਬਹੁਤ ਸਾਰੀਆਂ ਇੱਥੇ ਜੈਕਟਸ ਹੈਗੀਆਂ ਨੇ, ਮੈਂ ਦੇਖ ਰਹੀ ਹਾਂ।
ਜਿਵੇਂ ਇਹ, ਹਾਂਜੀ, ਇਹ ਹੈ ਦਿਲਜੀਤ ਭਾਜੀ ਲਈ, ਕਿਉਂਕਿ ਜੋ ਉਹ ਫੈਸ਼ਨ ਸਟੇਟਮੈਂਟ ਨੂੰ ਕੈਰੀ ਕਰਦੇ ਹੈ, ਅਗੇਨ ਉਹ ਲੱਗੇ ਹੋਏ ਆਪਣੀ ਭਾਸ਼ਾ ਦੇ ਨਾਲ, ਸੰਗੀਤ ਦੇ ਨਾਲ, ਅਤੇ ਮੈਂ ਲੱਗੀ ਹਾਂ ਡਿਜ਼ਾਇਨਿੰਗ ਦੇ ਨਾਲ।
ਅੱਛਾ,
ਇਹ ਵੀ ਉਹਨਾਂ ਨੂੰ ਗ੍ਰੈਟੀਟਿਊਡ ਹੈ, ਕਿਉਂਕਿ ਸਾਡਾ ਗ੍ਰੈਟੀਟਿਊਡ ਉਹਨਾਂ ਨੂੰ ਬਣਦਾ ਜ਼ਰੂਰ ਹੈ ਜਿਨ੍ਹਾਂ ਨੇ ਪੰਜਾਬ ਦੇ ਲਈ ਕੰਮ ਕੀਤਾ। ਅਗੇਨ ਜਿੰਨੇ ਬੱਚਿਆਂ ਨੂੰ ਉਹਨਾਂ ਨੇ ਪੰਜਾਬੀ ਟੌਰ ਦੇ ਵਿੱਚ ਦੁਬਾਰਾ ਲੈ ਕੇ ਆਂਦਾ, ਮੇਰੀ ਵੀ ਕੋਸ਼ਿਸ਼ ਹੈ ਕਿ ਉਹਨਾਂ ਦੀ ਵੀ ਟੌਰ ਅਸੀਂ ਉੱਦਾਂ ਬਰਕਰਾਰ ਕਰੀਏ ਕਿ ਉਹ ਵਰਲਡ ਲੈਵਲ 'ਤੇ ਜੋ ਵੀ ਪਾਉਣ ਅਤੇ ਪਤਾ ਲੱਗੇ ਕਿ ਇੱਕ ਪੰਜਾਬੀ ਨੇ ਪਾਇਆ।
ਅੱਛਾ, ਮੈਨੂੰ ਲੱਗਦਾ ਉਹਨਾਂ ਦੀ ਫੈਸ਼ਨ ਸਟੇਟਮੈਂਟ ਨੂੰ ਸੂਟ ਵੀ ਕਰੇਗਾ ਕਿਉਂਕਿ ਉਹ ਇਸ ਤਰੀਕੇ ਦੀਆਂ ਜੈਕਟਸ ਵੇਅਰ ਕਰਦੇ ਨੇ।
ਬਿਲਕੁਲ, ਐਕਚੁਅਲੀ ਕਿਉਂਕਿ ਮੈਂ ਜਦੋਂ ਸ਼ਹਿਨਾਜ਼ ਲਈ ਵੀ ਬਣਾ ਰਹੀ ਸੀ, ਮੈਂ ਕਿਸੇ ਲਈ ਵੀ ਡਿਜ਼ਾਈਨ ਕਰਾਂ, ਜਿਵੇਂ ਮੈਂ ਘੁੰਮਣ ਭਾਜੀ ਲਈ ਵੀ ਡਿਜ਼ਾਈਨ ਕੀਤਾ ਸੀ, ਸਾਡੇ ਬਾਡੀ ਬਿਲਡਰ ਹੈ ਪੰਜਾਬ ਦੇ, ਫਸਟ ਨੰਬਰ 'ਚ ਵਰਲਡ ਦੇ ਉਹ ਹੈ, ਜਿਹੜੇ ਕਿ ਨਾਨ ਵੈਜੀਟੇਰੀਅਨ ਨੇ, ਉਹਨਾਂ ਦੀ ਆਪਣੀ ਇੱਕ ਸ਼ਖਸੀਅਤ ਹੈ। ਜਦੋਂ ਮੈਂ ਫਸਟ ਟਾਈਮ ਉਹਨਾਂ ਲਈ ਡਿਜ਼ਾਈਨ ਕੀਤਾ ਸੀ ਤਾਂ ਉਹ ਮੇਰੀ ਬਾਡੀ ਤੋਂ ਡਬਲ ਸੀ, ਤੇ ਮੈਂ ਕਿਹਾ ਮੈਂ ਕਿਵੇਂ ਕਰਾਂਗੀ? ਔਰ ਜਦੋਂ ਮੈਂ ਕੀਤਾ ਤਾਂ ਉਹ ਐਪਰੀਸ਼ੀਏਟ ਉਹਨਾਂ ਨੇ ਕੀਤਾ, ਤਾਂ ਮੈਨੂੰ ਲੱਗਾ ਕਿ yes, I can do each and everything. ਔਰ ਬਹੁਤ ਜਲਦੀ ਤੁਹਾਨੂੰ ਬਹੁਤ ਸਾਰੇ ਸਰਪ੍ਰਾਈਜ਼ਸ ਮਿਲਣਗੇ, ਕਿਉਂਕਿ ਕੋਹੀਨੂਰ ਹਜੇ ਸਟਾਰਟ ਹੋਇਆ, ਇਹਦੀ ਹਜੇ ਬਿਗਨਿੰਗ ਹੈ। ਅਸੀਂ ਇਹਦੇ ਵਿੱਚ ਆਪਣੇ ਹਰ ਕੋਹੀਨੂਰ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਬਹੁਤ ਸਾਰੇ ਸਰਪ੍ਰਾਈਜ਼ਸ ਨਾਲ ਤੁਹਾਡੇ ਲਈ ਜਲਦੀ ਤੋਂ ਜਲਦੀ ਤਿਆਰ ਹੋ ਰਿਹਾ।
ਅੱਛਾ ਮੈਮ, ਆਪਾਂ ਅੱਗੇ ਚੱਲਦੇ ਹਾਂ। ਅੱਗੇ ਮੈਂ ਦੇਖ ਰਹੀ ਹਾਂ ਕਿ ਇਹ ਜਿਹੜੇ ਪਰਸ ਹੁੰਦੇ ਨੇ ਨਾ, ਹੈਂਡਬੈਗ ਕੁੜੀਆਂ ਕੈਰੀ ਕਰਦੀਆਂ ਨੇ, ਉਹਦੇ ਵਿੱਚ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਨਾ ਤੁਸੀਂ ਕਲਾਕਾਰੀ ਕੀਤੀ ਹੋਈ ਹੈ, ਨਾਲ Phulkari ਐਡ ਕੀਤੀ ਹੈ, ਤਾਂ ਇਹ ਕਨਸੈਪਟ ਕਿਵੇਂ ਆਇਆ ਸੀ ਫਿਰ?
ਹਾਂਜੀ, ਬਿਲਕੁਲ। ਹੂੰ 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 ਐਕਚੁਅਲੀ ਮੈਂ ਜਦੋਂ ਕੰਮ ਕਰ ਰਹੀ ਸੀ ਤਾਂ ਫਿਰ ਮੈਂ ਦੇਖਿਆ ਕਿ ਅਸੈਸਰੀਜ਼ 'ਤੇ ਕਿੰਨਾ ਕੁ ਕੰਮ ਕੀਤਾ ਗਿਆ। ਫਿਰ ਅਸੀਂ ਬੈਗਸ ਦੇ ਵੱਲ ਆਏ, ਫਿਰ ਅਸੀਂ ਬੈਲਟਸ ਵੱਲ ਆਏ, ਫਿਰ ਅਸੀਂ ਸਾਨੂੰ ਜੋ ਲੱਗ ਹਾਂਜੀ, ਬੈਲਟਸ 'ਤੇ ਵੀ ਹੁੰਦਾ ਹੈ।
ਅੱਛਾ, ਬੈਲਟਸ ਤੇ ਵੀ ਕਰਦੇ ਹੋ?
ਤੁਸੀਂ ਆਮ ਮਤਲਬ ਕਿ ਜਿਹੜੀ ਵੀ ਚੀਜ਼ ਤੁਸੀਂ ਕਹੋਗੇ ਕਿ ਅਸੀਂ ਤਿਆਰ ਕਰਨੀ ਹੈ, ਅਸੀਂ ਕਰ ਸਕਦੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਇੱਕ ਵਾਸਟ ਉਹਦੇ 'ਤੇ ਆ ਰਹੇ ਹਾਂ। ਅਸੀਂ ਜੇ ਸ਼ੂਜ਼ ਦੀ ਗੱਲ ਕਰੀਏ ਤਾਂ ਅਸੀਂ ਆਰਟੀਸਨਸ ਤੋਂ ਸ਼ੂਜ਼ 'ਤੇ ਵੀ ਡਿਜ਼ਾਇਨਿੰਗ ਕਰਾ ਰਹੇ ਹਾਂ, ਲੇਕਿਨ Phulkari ਦੇ ਵਿੱਚ ਬਿਲਕੁਲ ਵੀ ਨਹੀਂ, ਕਿਉਂਕਿ ਮੇਰੀ ਔਰ ਮੇਰੀ ਬੇਟੀ ਦੀ ਇੱਕ ਸੋਚ ਹੈ ਕਿ Phulkari ਜਿਹੜੀ ਹੈ ਸਿਰਾਂ 'ਤੇ ਸਜਦੀ ਹੈ, ਇਹਨਾਂ ਨੂੰ ਪੈਰਾਂ 'ਤੇ ਨਹੀਂ, ਇਹਨਾਂ ਨੂੰ ਦਿਲਾਂ 'ਚ ਰੱਖਣ ਦੀ ਲੋੜ ਹੈ।
ਤਾਂ ਮੈਮ, ਬਹੁਤ ਸਾਰੇ ਕਨਸੈਪਟ ਵੀ ਤੁਸੀਂ ਤਿਆਰ ਕੀਤੇ ਹੋਏ ਨੇ, ਕਾਫੀ ਜਗ੍ਹਾ ਤੁਸੀਂ ਡਿਪਾਰਟਮੈਂਟ ਦੇ ਵਿੱਚ ਵੀ ਕੰਮ ਕਰ ਚੁੱਕੇ ਹੋ, ਹੈ ਨਾ? ਇੰਡਸਟਰੀ ਦੇ ਵਿੱਚ ਤੁਸੀਂ ਪਹਿਲਾਂ ਕੰਮ ਕੀਤਾ, ਟੀਚਿੰਗ ਲਾਈਨ ਦੇ ਵਿੱਚ ਵੀ ਰਹੇ, ਤਾਂ ਕਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਇਸ ਸਮੇਂ?
ਬਿਲਕੁਲ, ਬਿਲਕੁਲ। ਮੈਨੂੰ ਲੱਗਦਾ ਕਿ ਮੈਂ ਹਜੇ ਤੱਕ 2000 ਲੋਕਾਂ ਨੂੰ ਰੋਜ਼ਗਾਰ ਪ੍ਰੋਵਾਈਡ ਕਰ ਚੁੱਕੀ ਹੋਈ ਹਾਂ। ਔਰ ਮੈਨੂੰ ਇਹ ਲੱਗਦਾ ਹੁੰਦਾ ਕਿ this is my divine duty. ਜੇ ਐਜੂਕੇਸ਼ਨ ਮਿਲੀ ਹੈ, ਸਾਨੂੰ ਅਹੁਦੇ ਮਿਲੇ ਹੈ, ਤੇ ਸਾਨੂੰ ਕਰਮ ਵੀ ਮਿਲੇ ਹੈ, ਕਰਮ ਵੀ ਕਰਨੇ ਚਾਹੀਦੇ ਹੈ। ਕਿਉਂਕਿ ਮੈਂ ਆਪਣੇ ਜਦੋਂ ਕਈ ਵਾਰੀ ਮੈਂ ਦੇਖਦੀ ਹਾਂ ਕਿ ਸੀਨੀਅਰਸ ਜੂਨੀਅਰਸ ਦੇ ਨਾਲ ਬਹੁਤ ਗੰਦਾ ਬਿਹੇਵ ਕਰਦੇ ਆ, ਬੱਚਿਆਂ ਨੂੰ ਬਹੁਤ ਡਾਂਟ ਕੇ ਰੱਖਦੇ ਆ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਮੇਰੇ ਅੰਡਰ ਆਉਣ ਜਾਂ ਮੇਰੇ ਆਲੇ ਦੁਆਲੇ ਹੋਣ, ਉਹਨਾਂ ਨੂੰ ਮੈਂ ਇੰਸਪਾਇਰ ਕਰਾਂ ਕਿ ਆਪਣੇ ਬਾਪ ਦੀ ਬ੍ਰਾਂਡ ਤੱਕ ਜਾਓ। ਔਰ ਜਿਨ੍ਹਾਂ ਨੇ ਮੈਨੂੰ ਸਿਖਾਇਆ, ਜਿੰਨਾ ਵੀ ਇੰਡਸਟਰੀ 'ਚ ਮੈਂ ਕੰਮ ਕੀਤਾ, ਮੈਂ ਡਿਊਕ ਦੇ ਵਿੱਚ HOD ਰਹੀ ਹਾਂ ਪਿਛਲੇ ਸਾਲ ਤੱਕ, ਔਰ ਮੈਂ ਆਪਣੀ ਜਰਨੀ ਸਟਾਰਟ ਵੀ ਉੱਥੋਂ ਹੀ ਕੀਤੀ ਸੀ। ਔਰ ਇਸ ਤੋਂ ਇਲਾਵਾ ਮੈਂ ਆਕਟੇਵ ਦੇ ਨਾਲ, ਡਿਕਸਨ ਦੇ ਨਾਲ, ਕੁਵਮ ਦੇ ਨਾਲ, ਔਰ ਮੈਂ ਹਰ ਕਿਸੇ ਇਨਸਾਨ ਤੋਂ ਸਿੱਖਿਆ। ਮੇਰਾ ਹਰ ਗੁਰੂ ਹੈ, ਮੈਂ ਉਹਨਾਂ ਨੂੰ ਹਰ ਵਾਰੀ ਇੱਕ ਨਮਸਤਕ ਹੁੰਦੀ ਹਾਂ। ਔਰ ਇਹ ਜਿਹੜਾ ਕੋਹੀਨੂਰ ਹੈ, ਇਹ ਵੀ ਉਹਨਾਂ ਲਈ ਗ੍ਰੈਟੀਟਿਊਡ ਹੈ। ਫਿਰ ਜੇ ਮੈਂ ਗੱਲ ਕਰਾਂ ਮੇਰੇ ਕਰੀਅਰ ਦੀ, ਜਦੋਂ ਮੈਂ ਪੜ੍ਹਾਇਆ ਤਾਂ ਪੜ੍ਹਾਉਣ ਦੇ ਦੌਰਾਨ ਮੈਂ LPU ਦੇ ਨਾਲ ਐਸੋਸੀਏਟਿਡ ਹੋਈ। LPU ਦਾ ਕਰਿਕੂਲਮ ਡਿਜ਼ਾਈਨ ਕਰਨਾ, ਚਾਹੇ ਉੱਥੋਂ ਦਾ ਡਿਪਾਰਟਮੈਂਟ ਨੂੰ ਸੈੱਟ ਕਰਨਾ, ਪਹਿਲਾ ਫੈਸ਼ਨ ਸ਼ੋਅ ਕਰਵਾਉਣਾ। ਜਿਹੜਾ ਪਹਿਲਾ ਫੈਸ਼ਨ ਸ਼ੋਅ ਕਰਵਾਇਆ ਗਿਆ ਸੀ LPU ਦਾ, ਉਹਦੇ ਵਿੱਚ ਭਗਤ ਸਿੰਘ ਜੀ ਨੂੰ ਪ੍ਰਮੋਟ ਕੀਤਾ ਗਿਆ ਸੀ, ਉਹਨਾਂ ਨੂੰ ਟ੍ਰਿਬਿਊਟ ਕੀਤਾ ਗਿਆ ਸੀ। ਮੈਂ ਖਾਦੀ 'ਤੇ ਕੰਮ ਕੀਤਾ, ਫਿਰ ਮੈਂ ਬੱਚਿਆਂ ਦੇ Color Combination ਸੈਂਸ 'ਤੇ ਕੰਮ ਕੀਤਾ। ਫਸਟ ਟਾਈਮ ਅਸੀਂ ਜਲੰਧਰ ਦੇ ਵਿੱਚ ਜਿਹੜਾ LPU ਦਾ ਕੀਤਾ ਸੀ ਫੈਸ਼ਨ ਸ਼ੋਅ, ਉਹਦੇ ਵਿੱਚ ਫਸਟ ਟਾਈਮ ਅਸੀਂ ਪਿੰਕ ਨੂੰ ਇੰਟਰੋਡਿਊਸ ਕੀਤਾ ਸੀ ਇਨ ਆਫਿਸ ਵੇਅਰ, ਜਿਹੜਾ ਬਾਅਦ ਵਿੱਚ ਉਹ ਸੈਫ ਅਲੀ ਖਾਨ ਨੇ ਵੀ ਕੀਤਾ ਆਪਣੀਆਂ ਮੂਵੀਜ਼ 'ਤੇ, ਤੇ ਇਹ ਧਾਰਨਾ ਵੀ ਟੁੱਟ ਗਈ ਕਿ ਹਾਂ, ਅਸੀਂ ਪਿੰਕ ਨੂੰ ਫੋਰ ਗਰਲਜ਼ ਹੀ ਕਿਉਂ ਯੂਜ਼ ਕਰਨਾ।
ਔਰ ਜਦੋਂ ਮੈਂ ਇੰਟਰਨੈਸ਼ਨਲ ਲੈਵਲ ਦੀ ਗੱਲ ਕਰਾਂ, ਜਦੋਂ 23 ਸਾਲ ਦੀ ਉਮਰ 'ਚ ਮੈਨੂੰ ਕਿਹਾ ਜਾ ਰਿਹਾ ਸੀ ਕਿ ਤੂੰ ਕੰਮ ਨਹੀਂ ਕਰਨਾ, ਤੂੰ ਬੇਟੀ ਹੈ, ਤਾਂ ਮੈਂ ਕਿਸੇ ਦੇ ਬੇਟੇ ਦੀ ਜਰਨੀ ਸੈੱਟ ਕਰ ਰਹੀ ਸੀ। ਦਿੱਲੀ ਵਰਗੇ ਸ਼ਹਿਰ ਪ੍ਰਗਤੀ ਮੈਦਾਨ 'ਚ ਇੰਟਰਨੈਸ਼ਨਲ ਫੇਅਰ ਦੇ ਡਿਊਰਿੰਗ ਆਪਣੇ ਹੱਥਾਂ ਨਾਲ ਕਟਾਈ ਕਰਕੇ, ਉਹਨੂੰ ਸਹੇਜ ਕੇ, ਉਹਦਾ ਡਿਜ਼ਾਈਨਿੰਗ ਕਰਕੇ ਅੱਜ ਉਸ ਬੱਚੇ ਦੀਆਂ ਤਿੰਨ ਮੰਜ਼ਿਲਾਂ ਦੀਆਂ ਜਿਹੜੀ ਹੈ ਫੈਕਟਰੀਆਂ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਅਖੀਰ ਦੇ ਵਿੱਚ ਹੁਣ ਆਪਾਂ ਇੰਟਰਵਿਊ ਵਾਈਂਡ ਅਪ ਕਰਨੀ ਹੈ, ਪਰ ਆਪਾਂ ਇੱਕ Fashion Designer ਕੋਲ ਆਈਏ ਤੇ ਆਪਾਂ Fashion Tips ਨਾ ਲਈਏ, ਕਿਵੇਂ ਹੋ ਸਕਦਾ ਹੈ ਨਾ?
ਬਿਲਕੁਲ ਬਿਲਕੁਲ
ਤੇ ਮੈਂ ਚਾਹਾਂਗੀ ਕਿ ਥੋੜੇ Fashion Tips ਵੀ ਦਿਓ ਕਿ ਕਿਸ ਬਾਡੀ ਟਾਈਪ ਨੂੰ ਕਿਸ ਤਰੀਕੇ ਦੇ ਕੱਪੜੇ ਸੂਟ ਕਰਦੇ ਆ, ਕਿਸ ਤਰੀਕੇ ਦਾ ਕਲਰ ਸੂਟ ਕਰਦਾ ਆ, ਜਾਂ ਫਿਰ ਜਿੱਦਾਂ ਸਾਡੀ ਜਿੱਦਾਂ ਕਲਰ ਹੁੰਦਾ ਨਾ, ਜੋ ਸਕਿਨ ਕਲਰ ਹੁੰਦਾ ਆ, ਉਸ ਤੇ ਕਿੱਦਾਂ ਦੇ ਕੱਪੜੇ ਸੂਟ ਕਰਨਗੇ, ਥੋੜਾ ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਬਿਲਕੁਲ ਬਿਲਕੁਲ। ਦੇਖੋ, ਪਹਿਲਾਂ ਤਾਂ ਕਲਰਸ ਦੇ ਨਾ ਆਪਣਾ ਹੀ ਇੱਕ ਮੈਸੇਜ ਹੁੰਦਾ ਕਲਰ ਦਾ। ਜਿਵੇਂ ਬਲੈਕ ਕਲਰ ਹੈ, that is very deceiving, ਉਹ ਆਪਣੇ ਆਪ ਨੂੰ ਅਬਜ਼ੋਰਬ ਕਰਦਾ ਕਲਰ, ਹੈ ਨਾ? ਜੇ ਤੁਸੀਂ ਕਦੀ ਵੀ ਦੇਖਿਆ ਹੋਵੇ, ਨੋਟਿਸ ਕੀਤਾ ਹੋਵੇ, ਜੇ ਤੁਸੀਂ ਵਾਈਟ ਪਾਓਗੇ ਤੁਸੀਂ ਵਾਈਡਰ ਲੱਗੋਗੇ, ਜੋ ਤੁਹਾਡੀ ਬਾਡੀ ਜਿਹੜੀ ਵਾਈਡ ਹੈ। ਜੇ ਤੁਸੀਂ ਮੋਟੇ ਹੋ ਤੇ ਤੁਸੀਂ ਬਲੈਕ ਕਲਰ ਨੂੰ ਪਾਉਂਦੇ ਹੋ, ਤੁਸੀਂ ਸਲਿਮ ਲੱਗੋਗੇ। ਇੱਦਾਂ ਹੀ ਜੇ ਤੁਸੀਂ ਗੋਰੇ ਹੋ ਤਾਂ ਈਵਨ ਗੋਰੇ ਰੰਗ 'ਤੇ ਵੀ ਰੈੱਡ ਕਲਰ ਜਿਹੜੀ ਲਿਪਸਟਿਕ ਲਗਾ ਲਓ ਤਾਂ ਤੁਹਾਨੂੰ ਲੱਗਦਾ, "Oh my God, what this is the blunder." ਉਹਦੇ 'ਤੇ ਤੁਹਾਨੂੰ ਨਿਊਡ ਕਲਰਸ ਅੱਛੇ ਲੱਗਣਗੇ। ਇਸੇ ਤਰ੍ਹਾਂ ਹੀ ਜੇ ਅਸੀਂ ਰੰਗਾਂ ਦੀ ਗੱਲ ਕਰੀਏ, ਜਿੰਨੇ ਸੋਹਣੇ ਰੰਗ ਜਿਹੜੇ ਹੈ, ਮੈਨੂੰ ਹਮੇਸ਼ਾ ਨਾ ਸਾਂਵਲਾ ਕਲਰ ਬਹੁਤ ਅਟਰੈਕਟ ਕਰਦਾ। ਮੈਂ ਅੱਜ ਵੀ ਕਿਤੇ ਗਈ ਸੀ ਤਾਂ ਉਹ ਲੜਕੀ ਬਾਰ-ਬਾਰ ਲੰਘ ਰਹੀ ਸੀ ਤਾਂ ਮੈਨੂੰ ਉਹਦਾ ਕਲਰ ਅਟਰੈਕਟ ਕਰ ਰਿਹਾ ਸੀ। ਤੁਹਾਡੀ ਸਕਿਨ ਜਿਹੜੀ ਹੈ ਉਹ ਕਲਰ ਦੇ ਨਾਲ ਮੈਚ ਕਿੱਦਾਂ ਕਰੇਗੀ, ਉਹ ਵੀ ਇੱਕ ਡਿਜ਼ਾਈਨਰ ਦਾ ਕੰਮ ਹੈ। ਔਰ ਹਮੇਸ਼ਾ ਹੁੰਦਾ ਕਿ ਲਾਈਟ ਕਲਰ ਪਾਓ। ਕਦੀ ਵੀ ਲਾਈਟ ਔਰ ਡਾਰਕ ਕਲਰ ਦੀ ਗੱਲ ਨਹੀਂ ਹੈ, it is the confidence of a carrier ਕਿ ਉਹਨੇ ਕੀ ਕੌਨਫੀਡੈਂਸ ਦੇ ਨਾਲ ਕੀ ਕੈਰੀ ਕਰਨਾ। ਮੈਂ ਕਦੀ ਵੀ ਕਿਸੇ ਨੂੰ ਰੰਗਾਂ ਨਾਲ ਨਹੀਂ ਬੰਨ੍ਹਦੀ, ਮੈਂ ਕਿਸੇ ਨੂੰ ਸਿਲਹਟ, ਹਾਂ, ਮੇਰਾ ਇੱਕ ਹੈ ਕਿ ਮੈਂ ਸਿਲਹਟਸ 'ਤੇ ਬਹੁਤ ਸੋਹਣਾ ਕੰਮ ਕਰ ਲੈਂਦੀ ਹਾਂ। ਜੇ ਅਸੀਂ ਮਟਰਨਿਟੀ ਵੇਅਰ ਦੀ ਗੱਲ ਕਰੀਏ, ਅੱਜ ਤੱਕ ਕਿਸੇ ਨੇ ਮਟਰਨਿਟੀ ਵੇਅਰ 'ਤੇ ਵੀ ਨਹੀਂ ਕੰਮ ਕੀਤਾ। ਮਟਰਨਿਟੀ ਵੇਅਰ ਦਾ ਮਤਲਬ ਇਹ ਹੈ ਕਿ ਜਦੋਂ ਇੱਕ ਔਰਤ ਜਿਹੜੀ ਹੈ ਉਹਦੀ ਬਾਡੀ ਚੇਂਜ ਹੋ ਰਹੀ ਹੈ, ਉਹਦੇ ਘਰ ਬੱਚਾ ਆਉਣ ਦੀ ਖੁਸ਼ੀ ਹੈ, ਬਟ ਉਹਨੂੰ ਇੱਕ ਬਾਡੀ ਉਹਦੀ ਇੰਨੀ ਕੁ ਉਹ ਕਰ ਰਹੀ ਹੁੰਦੀ ਹੈ ਤੰਗ, ਤਾਂ ਉਹਦੇ ਨੂੰ ਕੰਫਰਟ ਚਾਹੀਦਾ। ਅਸੀਂ ਉਹਦੇ ਲਈ ਵੀ ਡਿਜ਼ਾਈਨਿੰਗ ਕਰਦੇ according to the body. ਅਸੀਂ ਏ ਸ਼ੇਪ ਦਿੰਦੇ ਹਾਂ ਤਾਂ ਕਿ ਉਹਦਾ ਜਿਹੜਾ ਸਟਮਕ ਹੈ ਪ੍ਰੋਮੀਨੈਂਟ ਨਾ ਹੋਵੇ। ਇੱਦਾਂ ਹੀ ਜੇ ਅਸੀਂ ਆਫਿਸ ਵੇਅਰ ਦੀ ਗੱਲ ਕਰੀਏ ਤਾਂ ਅਸੀਂ ਆਫਿਸ ਵੇਅਰ ਨੂੰ ਇੰਨੇ ਸੋਹਣੇ ਤਰੀਕੇ ਨਾਲ ਕਰਦੇ ਹਾਂ। ਜੇ ਤੁਸੀਂ ਸਕਰਟ ਪਾਉਣਾ ਚਾਹੁੰਦੇ ਹੋ, ਤੁਸੀਂ ਟਰਾਊਜ਼ਰ ਪਾਉਣਾ ਚਾਹੁੰਦੇ ਹੋ, with that kind of silhouette ਕਿ ਉਹ ਚੀਪ ਨਾ ਲੱਗੇ, ਆਫਿਸ ਦੇ ਵਿੱਚ ਤੁਹਾਨੂੰ ਇੱਕ ਮਜ਼ਾਕ ਦਾ ਤੁਸੀਂ ਪਾਤਰ ਨਾ ਬਣੋ। Not only for girls, even boys ਦੇ ਲਈ ਵੀ ਬਹੁਤ ਜ਼ਰੂਰੀ ਹੈ। ਅਸੀਂ ਕਹਿੰਦੇ ਆ ਨਾ ਅੱਜ ਕੱਲ੍ਹ ਬੋਆਇਜ਼ ਦੇ ਲਈ ਵੀ ਫੇਅਰ ਐਂਡ ਲਵਲੀ ਆ ਗਈ, they are also conscious for the fashion statements. ਜੇ ਆਪਾਂ ਗੱਲ ਕਰੀਏ ਫੈਸ਼ਨ ਸਟੇਟਮੈਂਟ ਦੀ ਤਾਂ ਹੁਣ ਮੈਨੂੰ ਲੱਗਦਾ ਮੇਲ ਜ਼ਿਆਦਾ ਅੱਗੇ ਹੈ ਫੀਮੇਲ ਤੋਂ, ਤੇ ਅਸੀਂ ਸਿਰਫ ਧਿਆਨ ਰੱਖਦੇ ਹਾਂ ਕਿ ਕਿਹੜੀ ਡਿਟੇਲ ਯੂਜ਼ ਕਰ ਰਹੇ ਹਾਂ। ਤੁਸੀਂ ਕਦੀ ਵੀ ਨੋਟਿਸ ਕੀਤਾ ਹੋਏਗਾ, ਜਦੋਂ ਤੁਸੀਂ ਸ਼ੋਰੂਮਸ ਵਗੈਰਾ 'ਤੇ ਜਾਂਦੇ ਹੋ, ਤੁਹਾਨੂੰ ਇੱਕ ਤਰ੍ਹਾਂ ਦਾ ਕਾਲਰ ਹਰ ਡਿਜ਼ਾਈਨ 'ਤੇ ਮਿਲੇਗਾ, ਲੇਕਿਨ ਵੇਰੀਏਸ਼ਨ ਦੇ ਨਾਲ। ਅਸੀਂ ਐਕਚੁਅਲੀ ਇੰਟਰਨੈਸ਼ਨਲ ਜਿਹੜਾ ਲੈਵਲ ਨੂੰ ਫੋਲੋ ਕਰ ਰਹੇ ਹੁੰਦੇ ਹਾਂ ਔਰ ਰੀਜਨ ਵਾਈਜ਼ ਉਹਨੂੰ ਟਿਪੀਕਲੀ ਪਾ ਰਹੇ ਹੁੰਦੇ ਹਾਂ ਤਾਂ ਕਿ ਹਰ ਆਮ ਤੇ ਖਾਸ ਉਹਨੂੰ ਅਡੈਪਟ ਕਰੇ। ਇੱਕ ਹੁੰਦਾ ਕਲਾਸ ਫੈਸ਼ਨ, ਇੱਕ ਹੁੰਦਾ ਫੇਡਡ ਫੈਸ਼ਨ। ਅਸੀਂ ਹਰ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਕਰਦੇ ਹਾਂ। ਜਿਹੜੇ ਲੋਕਾਂ ਨੂੰ ਲੱਗਦਾ ਕਿ ਕੁਝ ਨਾ ਕਰੋ, ਡਿਜ਼ਾਈਨਿੰਗ ਕਰ ਲਓ, ਤਾਂ ਉਹ ਬਹੁਤ ਗਲਤ ਫਹਿਮੀ 'ਚ ਨੇ। ਜਿੰਨੀ ਡਿਜ਼ਾਈਨਿੰਗ ਔਖੀ ਹੈ ਤੇ ਜਿੰਨਾ ਡਿਜ਼ਾਈਨਿੰਗ ਦਾ ਕੰਮ ਔਖਾ ਹੈ, ਹੋਰ ਕੋਈ ਨਹੀਂ ਕਰ ਸਕਦਾ ਜਿਹਦੇ ਵਿੱਚ ਕ੍ਰੀਏਟੀਵਿਟੀ ਦਾ ਕੀੜਾ ਨਾ ਹੋਵੇ।
ਅੱਛਾ ਮੈਡਮ, ਮੈਂ ਨਾ ਇਹ ਲਾਸਟ ਸਵਾਲ ਹੈ ਮੇਰਾ, ਮੈਂ ਉਹ ਜ਼ਰੂਰ ਪੁੱਛਾਂਗੀ।
ਹਾਂਜੀ, ਬੋਲੋ, ਹਾਂਜੀ।
ਇੱਕ ਚੀਜ਼ ਨਾ ਮੈਂ ਬਹੁਤ ਸਿੱਖੀ ਹੈਗੀ ਹੈ ਨਾ, ਮਤਲਬ ਨੈੱਟ 'ਤੇ ਮੈਂ ਦੇਖਦੀ ਰਹਿੰਦੀ ਨਾ, ਤੇ ਨੈੱਟ 'ਤੇ ਇੱਕ ਚੀਜ਼ ਬਹੁਤ ਆਉਂਦੀ, ਜੇ ਤੁਸੀਂ ਕਲਾਸੀ ਲੁੱਕ ਲੈਣੀ ਆ ਨਾ ਤਾਂ ਤੁਸੀਂ ਨਿਊਡ ਸ਼ੇਡਸ ਵੇਅਰ ਕਰੋ, ਬਰਾਊਨ ਸ਼ੇਡਸ ਵੇਅਰ ਕਰੋ।
ਹੂੰ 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 ਹੂੰ।
ਕੀ ਇਹ ਕੋਈ ਮਿੱਥ ਹੈਗਾ ਆ ਜਾਂ ਫਿਰ ਸੱਚੀ ਇੱਦਾਂ ਦਾ ਕੁਝ ਹੁੰਦਾ ਆ?
ਦੇਖੋ, ਮੈਂ ਇੱਕ ਗੱਲ ਦੱਸਦੀ ਹਾਂ, ਜਿਹੜੇ ਸਾਡੇ ਬਾਲੀਵੁੱਡ ਸੈਲੀਬ੍ਰਿਟੀ ਹੈ ਨਾ, ਉਹ ਇੰਨਾ ਕੁ ਉਹ ਦੁਲਹਨ ਦੇ ਰੂਪ 'ਚ ਵੀ ਕਿੰਨੀ ਵਾਰੀ ਆ ਜਾਂਦੇ ਆ। ਜਦੋਂ ਉਹਨਾਂ ਦੀ ਆਪਣੀ ਵੈਡਿੰਗ ਹੁੰਦੀ ਹੈ ਨਾ, ਤਾਂ ਉਹ ਇੰਨੇ ਅੱਕ ਚੁੱਕੇ ਹੁੰਦੇ ਸਾਰੇ ਕਲਰ ਪਾ ਕੇ, ਉਹ ਕਹਿੰਦੇ ਸਿੰਪਲ ਰਹਿਣਾ, ਸਿੰਪਲ। ਤੁਸੀਂ ਚਾਹੇ ਕਿਸੇ ਦੀ ਵੀ ਵੈਡਿੰਗ ਦੇਖੋ, ਉਹਨਾਂ ਨੇ ਸਭ ਨੇ ਨਿਊਡ ਸ਼ੇਡਸ ਪਾਏ। ਪਰ ਜੇ ਆਪਾਂ ਪੰਜਾਬ ਦੇ ਵਿੱਚ ਆ ਜਾਈਏ ਤਾਂ ਈਵਨ ਇੱਥੇ ਵੀ ਇਹ ਟ੍ਰੈਂਡ ਹੈ, ਲੇਕਿਨ ਮੈਨੂੰ ਲੱਗਦਾ ਹੁੰਦਾ ਹੈ ਕਿ it again depends on the family, it again depends on the region, ਅਸੀਂ ਕਿੱਥੋਂ ਕਿਹਦੇ ਨਾਲ ਬਿਲੋਂਗ ਕਰ ਰਹੇ ਹਾਂ। ਜੇ ਮੈਨੂੰ ਲੱਗਦਾ ਸੁਰਖ ਰੰਗ ਜਿਹੜਾ ਹੈ ਉਹ ਵਿਆਹ 'ਤੇ ਨਾ ਪਾਇਆ ਜਾਵੇ ਤਾਂ ਮੈਨੂੰ ਫਿਰ ਵੀ ਰੌਣਕ ਘੱਟ ਹੀ ਲੱਗਦੀ ਹੈ। ਅਤੇ ਮੈਨੂੰ ਲੱਗਦਾ ਕਿ ਨਹੀਂ, ਕਲਰ ਜਿਹੜੇ ਹੈ ਉਹ ਲਾਈਟ ਕਰਨ ਦੇ ਨਾਲ ਫੈਸ਼ਨ ਸਟੇਟਮੈਂਟ ਨਹੀਂ ਬਣਦੀ। ਬਾਡੀ ਟੋਰਸੋ ਦੇ ਉੱਪਰ ਕੰਮ ਕਰਕੇ, ਸਕਿਨ ਦੇ ਉੱਪਰ ਕੰਮ ਕਰਕੇ ਉਹਨੂੰ ਕੀ ਜਚਾਇਆ ਜਾਵੇ, ਉਹਦਾ ਦਿਨ ਕਿੱਦਾਂ ਸੋਹਣਾ ਬਣਾਇਆ ਜਾਵੇ, ਮੁਬਾਰਕ ਬਣਾਇਆ ਜਾਵੇ, ਮੈਨੂੰ ਲੱਗਦਾ ਉਹ ਜ਼ਿਆਦਾ ਮਾਇਨੇ ਰੱਖਦਾ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ।
Thank you ਜੀ, thank you.
ਤਾਂ Fashion Designer Jyoti Kapoor ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣਾ ਪ੍ਰੋਜੈਕਟ ਸ਼ੁਰੂ ਕੀਤਾ, ਪ੍ਰੋਜੈਕਟ ਬਾਰੇ ਵੀ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਵੱਲੋਂ Fashion Tips ਵੀ ਸਾਨੂੰ ਦਿੱਤੇ ਗਏ ਨੇ। ਉਮੀਦ ਕਰਦੇ ਹਾਂ ਕਿ ਤੁਹਾਡੇ ਵੀ ਇਹ ਕੰਮ ਆਉਣਗੇ। ਕੈਮਰਾਮੈਨ ਰਵਿੰਦਰ ਦੇ ਨਾਲ ਅੱਜ ਚੱਡਾ, TV Punjab, Jalandhar.